Punjab ਦੇ ਸਾਂਝੇ ਹਿੱਤਾਂ ਦੇ ਲਈ ਸਮਝੌਤਾ ਕਰ ਸਕਦੀਆਂ ਨੇ? 2027 ਦੀਆਂ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਕੀ ਦੋਵੇਂ ਪਾਰਟੀਆਂ Punjab ਦੇ ਵਿੱਚ ਸਿਆਸੀ ਤੌਰ ਤੇ ਇਕਜੁੱਟ ਨਜ਼ਰ ਆਉਣਗੀਆਂ? ਸੁਨੀਲ ਜਾਖੜ ਵੱਲੋਂ ਦਰਅਸਲ ਇੱਕ ਅਖਬਾਰ ਨੂੰ ਇੰਟਰਵਿਊ ਦਿੱਤਾ ਗਿਆ ਤੇ ਇਸ ਇੰਟਰਵਿਊ ਦੇ ਵਿੱਚ ਸੁਨੀਲ ਜਾਖੜ ਨੇ ਦੋਵਾਂ ਪਾਰਟੀਆਂ ਦੇ ਸਿਆਸੀ ਸਮਝੌਤੇ, ਗੱਠਜੋੜ ਬਾਰੇ ਵੱਡਾ ਬਿਆਨ ਦਿੱਤਾ ਹੈ। ਸੁਨੀਲ ਜਾਖੜ ਨੇ ਕਿਹਾ ਕਿ ਦੋਵੇਂ ਪਾਰਟੀਆਂ ਨੂੰ ਇੱਕ ਵਾਰ ਫਿਰ ਤੋਂ ਸਿਆਸੀ ਗੱਠਜੋੜ ਕਰਨਾ ਚਾਹੀਦਾ ਹੈ। Punjab ਦੇ ਹਿੱਤਾਂ ਨੂੰ ਧਿਆਨ ਦੇ ਵਿੱਚ ਰੱਖਦਿਆਂ ਹੋਇਆਂ ਦੋਵੇਂ ਪਾਰਟੀਆਂ ਇਕਜੁੱਟ ਹੋਣੀਆਂ ਚਾਹੀਦੀਆਂ ਨੇ। ਸੁਨੀਲ ਜਾਖੜ ਨੇ ਆਖਿਰ ਪੂਰੇ ਬਿਆਨ ਦੇ ਵਿੱਚ ਕੀ ਕਿਹਾ, ਤੁਹਾਨੂੰ ਦੱਸਦੇ ਹਾਂ। ਜਾਖੜ ਨੇ ਆਪਣੇ ਇੰਟਰਵਿਊ ਦੇ ਵਿੱਚ ਕਿਹਾ, ਦਰਅਸਲ ਇੱਕ ਅਖਬਾਰ ਨੂੰ ਜਾਖੜ ਨੇ ਇਹ ਇੰਟਰਵਿਊ ਦਿੱਤਾ ਗਿਆ, ਜਿਸ ਇੰਟਰਵਿਊ ਦੇ ਵਿੱਚ ਉਹਨਾਂ ਨੇ ਬਿਆਨ ਦਿੱਤਾ। ਆਪਣੇ ਇੰਟਰਵਿਊ 'ਚ ਉਹਨਾਂ ਨੇ ਕਿਹਾ ਕਿ Punjab ਦੇ ਵੱਡੇ ਹਿੱਤਾਂ ਨੂੰ ਦੇਖਦਿਆਂ ਅੱਤਵਾਦ ਦੇ ਕਾਲੇ ਦੌਰ ਦੇ ਵਿੱਚ 1996 ਦੇ ਵਿੱਚ ਵੀ BJP ਨੇ ਕੌਮੀ ਪਾਰਟੀ ਹੁੰਦਿਆਂ ਸ਼੍ਰੋਮਣੀ akali dal ਤੋਂ ਦੂਜੇ ਦਰਜੇ ਦਾ ਹੋਣਾ ਮੰਨਿਆ ਸੀ। ਭਾਵ ਜਦੋਂ ਸਰਕਾਰ ਦੇ ਵਿੱਚ ਸੀ ਤਾਂ ਪਹਿਲੇ ਨੰਬਰ ਤੇ ਜਿਹੜੀ ਸ਼੍ਰੋਮਣੀ akali dal ਪਾਰਟੀ ਸੀ ਤੇ ਫਿਰ BJP ਦਾ ਨੰਬਰ ਆਉਂਦਾ ਸੀ। ਸੋ ਸੁਨੀਲ ਜਾਖੜ ਨੇ ਵੀ ਇਸ ਗੱਲ ਦੀ ਤਸਦੀਕ ਕੀਤੀ। ਉਹਨਾਂ ਕਿਹਾ ਕਿ ਰਾਸ਼ਟਰੀ ਪਾਰਟੀ ਹੁੰਦਿਆਂ ਵੀ BJP ਨੇ ਦੂਜੇ ਦਰਜੇ ਦਾ ਹੋਣਾ Punjab ਦੇ ਵਿੱਚ ਮੰਨਿਆ ਸੀ ਤੇ ਦਹਾਕਿਆਂ ਤੱਕ BJP ਸਿਰਫ 23 ਸ਼ਹਿਰੀ ਵਿਧਾਨ ਸਭਾ ਸੀਟਾਂ ਤੇ ਸੰਤੁਸ਼ਟ ਰਹੀ ਹੈ। ਸ਼੍ਰੋਮਣੀ akali dal ਪੇਂਡੂ ਖੇਤਰਾਂ ਦੇ ਵਿੱਚ ਅੱਗੇ ਵਧੀ, ਪਰ BJP ਦਾ ਪਿੰਡਾਂ ਦੇ ਵਿੱਚ ਵਿਕਾਸ ਰੁਕ ਗਿਆ ਸੀ। ਉਹਨਾਂ ਨੇ ਅੱਗੇ ਕਿਹਾ ਕਿ Punjab ਦੇ ਵਡੇਰੇ ਹਿੱਤਾਂ ਦੇ ਲਈ ਇੱਕ ਵਾਰ ਫੇਰ ਤੋਂ ਸਿਆਸੀ ਮਤਭੇਦ ਛੱਡ ਕੇ ਇੱਕ ਵਾਰ ਫੇਰ ਤੋਂ ਦੋਵਾਂ ਪਾਰਟੀਆਂ ਨੂੰ ਇੱਕ ਹੋਣਾ ਚਾਹੀਦਾ ਹੈ ਤੇ Punjab ਦੇ ਵਿੱਚ Punjab ਵਿਰੋਧੀ ਤਾਕਤਾਂ ਦਾ ਉਭਾਰ ਹੋ ਰਿਹਾ, ਇਹ ਵੀ ਗੱਲ ਉਹਨਾਂ ਨੇ ਕਹੀ ਹੈ। ਉਹਨਾਂ ਕਿਹਾ ਕਿ BJP ਤੇ ਅਕਾਲੀਆਂ ਨੂੰ Punjab ਦੇ ਹਿੱਤਾਂ ਦੇ ਲਈ ਇੱਕ ਵਾਰ ਫਿਰ ਤੋਂ ਇਕੱਠੇ ਹੋਣਾ ਚਾਹੀਦਾ ਹੈ। ਹਿੰਦੂ ਸਿੱਖ ਭਾਈਚਾਰੇ ਦੀ ਗੱਲ ਕਰਦੇ ਹੋਏ ਵੀ BJP ਪ੍ਰਧਾਨ ਹੈ ਜਿਹੜੇ ਉਹ ਨਜ਼ਰ ਆਏ ਨੇ। ਸੋ ਸ਼੍ਰੋਮਣੀ akali dal ਤੇ BJP ਦੀ ਗੱਠਜੋੜ ਦੇ ਹੱਕ ਦੇ ਵਿੱਚ ਨਿੱਤਰਦੇ ਹੋਏ ਨਜ਼ਰ ਆਏ ਨੇ ਸੁਨੀਲ ਜਾਖੜ। ਸੋ ਇੱਕ ਅਖਬਾਰ ਨੂੰ ਇੰਟਰਵਿਊ ਦਿੱਤਾ ਹੈ, ਇਸ ਇੰਟਰਵਿਊ ਦੇ ਆਧਾਰ ਤੇ ਸੁਨੀਲ ਜਾਖੜ ਦੇ ਵੱਲੋਂ ਇਹ ਸਾਰੀਆਂ ਗੱਲਾਂ ਕਹੀਆਂ ਗਈਆਂ ਨੇ। ਇਸ ਇੰਟਰਵਿਊ ਦੇ ਆਧਾਰ ਤੇ ਹੀ ਅਸੀਂ ਤੁਹਾਨੂੰ ਇਹ ਪੂਰੀ ਖਬਰ ਦੱਸ ਰਹੇ ਹਾਂ, ਜਿਸ ਦੇ ਵਿੱਚ ਸੁਨੀਲ ਜਾਖੜ ਇੱਕ ਵਾਰ ਫਿਰ ਤੋਂ ਦੋਵਾਂ ਪਾਰਟੀਆਂ ਦੇ ਗੱਠਜੋੜ ਦੀ ਗੱਲ ਕਰਦੇ ਹੋਏ ਨਜ਼ਰ ਆ ਰਹੇ ਨੇ। ਉਧਰ ਪੱਤਰਕਾਰਾਂ ਵੱਲੋਂ ਸ਼੍ਰੋਮਣੀ akali dal ਦੇ ਪ੍ਰਧਾਨ Sukhbir Singh Badal ਨੂੰ ਜਦੋਂ ਸੁਨੀਲ ਜਾਖੜ ਦੇ ਇਸ ਬਿਆਨ ਬਾਰੇ ਪੁੱਛਿਆ ਗਿਆ ਕਿ ਤੁਹਾਡਾ ਕੀ ਰਿਐਕਸ਼ਨ ਹੈ, ਸੁਨੀਲ ਜਾਖੜ ਗੱਠਜੋੜ ਬਾਰੇ ਗੱਲ ਕਰ ਰਹੇ ਨੇ, ਤਾਂ ਸੁਖਬੀਰ ਬਾਦਲ ਨੇ ਕਿਹਾ, ਸੁਖਬੀਰ ਬਾਦਲ ਨੇ ਗੋਲਮੋਲ ਜਵਾਬ ਦਿੱਤਾ, ਸਪਸ਼ਟ ਤੌਰ ਤੇ ਕੋਈ ਉੱਤਰ ਨਹੀਂ ਦਿੱਤਾ। ਸੁਖਬੀਰ ਬਾਦਲ ਟਾਲਦੇ ਹੋਏ ਵੀ ਨਜ਼ਰ ਆਏ ਨੇ ਸਪਸ਼ਟ ਤੌਰ ਤੇ ਉੱਤਰ ਦੇਣ ਨੂੰ। ਉਹਨਾਂ ਕਿਹਾ ਕਿ ਇੰਨਾ ਜ਼ਰੂਰ ਉਹਨਾਂ ਨੇ ਕਿਹਾ ਕਿ Punjab ਦੇ ਹਿੱਤਾਂ ਦੇ ਲਈ ਸ਼੍ਰੋਮਣੀ akali dal ਦੇ ਜਿਹੜੇ ਵਰਕਰ ਨੇ ਉਹ ਲਗਾਤਾਰ ਸ਼ਾਮਲ ਹੋ ਰਹੇ ਨੇ, ਹੋਰ ਵੀ ਕੋਈ ਸ਼ਾਮਲ ਹੋਣਾ ਚਾਹੇ ਤਾਂ ਸਵਾਗਤ ਹੈ, ਅਤੇ ਉਹਨਾਂ ਕਿਹਾ ਕਿ ਦੇਖਦੇ ਹਾਂ ਅੱਗੇ ਕੀ ਬਣਦਾ ਹੈ। ਸੋ ਇਸ ਤਰ੍ਹਾਂ ਦੇ ਜਵਾਬ ਦਿੱਤੇ ਨੇ। ਸਪਸ਼ਟ ਤੌਰ ਤੇ ਇਹ ਨਹੀਂ ਕਿਹਾ ਕਿ ਸ਼੍ਰੋਮਣੀ akali dal ਚਾਹੁੰਦਾ ਹੈ ਕਿ BJP ਦੇ ਨਾਲ ਗੱਠਜੋੜ ਹੋ ਜਾਵੇ ਤੇ ਅਸੀਂ ਵੀ ਚਾਹੁੰਦੇ ਹਾਂ ਕਿ ਜਲਦ ਹੀ ਇਹ ਗੱਠਜੋੜ ਹੋਵੇ, ਇਸ ਤਰ੍ਹਾਂ ਨਹੀਂ। ਸੁਖਬੀਰ ਬਾਦਲ ਨੇ ਕਿਹਾ ਕਿ ਦੇਖਦੇ ਹਾਂ ਕਿ ਅੱਗੇ ਕੀ ਹੁੰਦਾ ਹੈ। ਸੋ ਸੁਖਬੀਰ ਬਾਦਲ ਵੀ ਸਪਸ਼ਟ ਨਹੀਂ ਨੇ, ਭਾਵ ਸਿੱਧੇ ਤੌਰ ਤੇ ਸੁਖਬੀਰ ਬਾਦਲ ਨੇ ਇਸ ਬਿਆਨ ਬਾਰੇ ਕੋਈ ਰਿਐਕਸ਼ਨ ਨਹੀਂ ਦਿੱਤਾ ਹੈ। ਪਰ ਆਉਣ ਵਾਲੇ ਦਿਨਾਂ ਦੇ ਵਿੱਚ ਹੁਣ ਇਹ ਗੱਲ ਦੇਖਣੀ ਹੋਵੇਗੀ, Punjab ਦੀ ਸਿਆਸੀ ਫਿਜ਼ਾ ਦੇ ਵਿੱਚ ਇਹ ਸਵਾਲ ਜੋ ਗੂੰਜ ਰਿਹਾ ਹੈ, ਇਸ ਦਾ ਜਵਾਬ ਕੀ ਮਿਲਦਾ ਹੈ। ਦੋਵੇਂ ਪਾਰਟੀਆਂ ਦੇ ਵੱਡੇ ਆਗੂਆਂ ਦੇ ਵੱਲੋਂ ਇੱਕ ਦੂਜੇ ਨਾਲ ਸੰਪਰਕ ਕਰਨ ਦੀ ਕੋਈ ਕੋਸ਼ਿਸ਼ ਕੀਤੀ ਜਾਂਦੀ ਹੈ ਕੋਈ ਇਸ ਮੁੱਦੇ ਤੇ BJP ਦੀ ਹਾਈ ਕਮਾਂਡ ਦੇ ਨਾਲ ਕੋਈ ਮੁਲਾਕਾਤ ਹੁੰਦੀ ਹੈ ਜਾਂ ਸੁਖਬੀਰ ਸਿੰਘ ਬਾਦਲ ਆਪ ਇਸ ਦਿਸ਼ਾ ਦੇ ਵਿੱਚ ਕੋਈ ਕਦਮ ਚੁੱਕਦੇ ਨੇ ਜਾਂ ਸੁਨੀਲ ਜਾਖੜ ਸੁਖਬੀਰ ਸਿੰਘ ਬਾਦਲ ਨਾਲ ਕੋਈ ਮੁਲਾਕਾਤ ਕਰਦੇ ਨੇ, ਇਹ ਦੇਖਣ ਵਾਲੀ ਗੱਲ ਹੋਵੇਗੀ। ਫਿਲਹਾਲ ਸੁਨੀਲ ਜਾਖੜ ਦਾ ਇਹ ਬਿਆਨ ਸਿਆਸੀ ਫਿਜ਼ਾ ਦੇ ਵਿੱਚ ਇੱਕ ਵਾਰ ਫਿਰ ਤੋਂ Punjab ਦੀ ਸਿਆਸਤ ਦੇ ਵਿੱਚ ਗਰਮੀ ਲਿਆਉਂਦਾ ਹੋਇਆ ਨਜ਼ਰ ਆ ਰਿਹਾ ਹੈ, ਪਰ ਗੱਠਜੋੜ ਨੂੰ ਲੈ ਕੇ ਤਮਾਮ ਸਵਾਲ ਬਰਕਰਾਰ ਨੇ। ਦੇਖਣਾ ਇਹ ਹੋਵੇਗਾ ਕਿ ਆਉਂਦੇ ਦਿਨਾਂ ਦੇ ਵਿੱਚ ਜ਼ਮੀਨੀ ਪੱਧਰ ਤੇ ਇਸ ਦਿਸ਼ਾ ਵੱਲ ਕੋਈ ਕੰਮ ਹੁੰਦਾ ਹੈ ਜਾਂ ਨਹੀਂ ਹੁੰਦਾ। Wishav Warta ਦੇਖ ਰਹੇ ਹੋ ਤੁਸੀਂ, ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। Punjab BJP ਦੇ ਪ੍ਰਧਾਨ ਸੁਨੀਲ ਜਾਖੜ ਦੇ ਬਿਆਨ ਦੇ ਨਾਲ ਇੱਕ ਵਾਰ ਫਿਰ ਤੋਂ Punjab ਦੀ ਸਿਆਸੀ ਫਿਜ਼ਾ ਦੇ ਵਿੱਚ ਗਰਮੀ ਆ ਗਈ ਹੈ। ਇੱਕ ਵਾਰ ਫਿਰ ਤੋਂ ਇਹ ਸਵਾਲ ਉੱਠ ਖੜਾ ਹੋਇਆ ਹੈ ਕਿ Punjab ਦੇ ਵਿੱਚ BJP ਤੇ ਸ਼੍ਰੋਮਣੀ akali dal ਇੱਕ ਵਾਰ ਫਿਰ ਤੋਂ ਸਿਆਸੀ ਸਮਝੌਤਾ ਕਰਨਗੇ, ਇਕਜੁੱਟ ਨਜ਼ਰ ਆਉਣਗੇ? ਦੋਵੇਂ ਪਾਰਟੀਆਂ ਕੀ Punjab ਦੇ ਸਾਂਝੇ ਹਿੱਤਾਂ ਦੇ ਲਈ ਸਮਝੌਤਾ ਕਰ ਸਕਦੀਆਂ ਨੇ? 2027 ਦੀਆਂ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਕੀ ਦੋਵੇਂ ਪਾਰਟੀਆਂ Punjab ਦੇ ਵਿੱਚ ਸਿਆਸੀ ਤੌਰ ਤੇ ਇਕਜੁੱਟ ਨਜ਼ਰ ਆਉਣਗੀਆਂ? ਸੁਨੀਲ ਜਾਖੜ ਵੱਲੋਂ ਦਰਅਸਲ ਇੱਕ ਅਖਬਾਰ ਨੂੰ ਇੰਟਰਵਿਊ ਦਿੱਤਾ ਗਿਆ ਤੇ ਇਸ ਇੰਟਰਵਿਊ ਦੇ ਵਿੱਚ ਸੁਨੀਲ ਜਾਖੜ ਨੇ ਦੋਵਾਂ ਪਾਰਟੀਆਂ ਦੇ ਸਿਆਸੀ ਸਮਝੌਤੇ, ਗੱਠਜੋੜ ਬਾਰੇ ਵੱਡਾ ਬਿਆਨ ਦਿੱਤਾ ਹੈ। ਸੁਨੀਲ ਜਾਖੜ ਨੇ ਕਿਹਾ ਕਿ ਦੋਵੇਂ ਪਾਰਟੀਆਂ ਨੂੰ ਇੱਕ ਵਾਰ ਫਿਰ ਤੋਂ ਸਿਆਸੀ ਗੱਠਜੋੜ ਕਰਨਾ ਚਾਹੀਦਾ ਹੈ। Punjab ਦੇ ਹਿੱਤਾਂ ਨੂੰ ਧਿਆਨ ਦੇ ਵਿੱਚ ਰੱਖਦਿਆਂ ਹੋਇਆਂ ਦੋਵੇਂ ਪਾਰਟੀਆਂ ਇਕਜੁੱਟ ਹੋਣੀਆਂ ਚਾਹੀਦੀਆਂ ਨੇ। ਸੁਨੀਲ ਜਾਖੜ ਨੇ ਆਖਿਰ ਪੂਰੇ ਬਿਆਨ ਦੇ ਵਿੱਚ ਕੀ ਕਿਹਾ, ਤੁਹਾਨੂੰ ਦੱਸਦੇ ਹਾਂ। ਜਾਖੜ ਨੇ ਆਪਣੇ ਇੰਟਰਵਿਊ ਦੇ ਵਿੱਚ ਕਿਹਾ, ਦਰਅਸਲ ਇੱਕ ਅਖਬਾਰ ਨੂੰ ਜਾਖੜ ਨੇ ਇਹ ਇੰਟਰਵਿਊ ਦਿੱਤਾ ਗਿਆ, ਜਿਸ ਇੰਟਰਵਿਊ ਦੇ ਵਿੱਚ ਉਹਨਾਂ ਨੇ ਬਿਆਨ ਦਿੱਤਾ। ਆਪਣੇ ਇੰਟਰਵਿਊ 'ਚ ਉਹਨਾਂ ਨੇ ਕਿਹਾ ਕਿ Punjab ਦੇ ਵੱਡੇ ਹਿੱਤਾਂ ਨੂੰ ਦੇਖਦਿਆਂ ਅੱਤਵਾਦ ਦੇ ਕਾਲੇ ਦੌਰ ਦੇ ਵਿੱਚ 1996 ਦੇ ਵਿੱਚ ਵੀ BJP ਨੇ ਕੌਮੀ ਪਾਰਟੀ ਹੁੰਦਿਆਂ ਸ਼੍ਰੋਮਣੀ akali dal ਤੋਂ ਦੂਜੇ ਦਰਜੇ ਦਾ ਹੋਣਾ ਮੰਨਿਆ ਸੀ। ਭਾਵ ਜਦੋਂ ਸਰਕਾਰ ਦੇ ਵਿੱਚ ਸੀ ਤਾਂ ਪਹਿਲੇ ਨੰਬਰ ਤੇ ਜਿਹੜੀ ਸ਼੍ਰੋਮਣੀ akali dal ਪਾਰਟੀ ਸੀ ਤੇ ਫਿਰ BJP ਦਾ ਨੰਬਰ ਆਉਂਦਾ ਸੀ। ਸੋ ਸੁਨੀਲ ਜਾਖੜ ਨੇ ਵੀ ਇਸ ਗੱਲ ਦੀ ਤਸਦੀਕ ਕੀਤੀ। ਉਹਨਾਂ ਕਿਹਾ ਕਿ ਰਾਸ਼ਟਰੀ ਪਾਰਟੀ ਹੁੰਦਿਆਂ ਵੀ BJP ਨੇ ਦੂਜੇ ਦਰਜੇ ਦਾ ਹੋਣਾ Punjab ਦੇ ਵਿੱਚ ਮੰਨਿਆ ਸੀ ਤੇ ਦਹਾਕਿਆਂ ਤੱਕ BJP ਸਿਰਫ 23 ਸ਼ਹਿਰੀ ਵਿਧਾਨ ਸਭਾ ਸੀਟਾਂ ਤੇ ਸੰਤੁਸ਼ਟ ਰਹੀ ਹੈ। ਸ਼੍ਰੋਮਣੀ akali dal ਪੇਂਡੂ ਖੇਤਰਾਂ ਦੇ ਵਿੱਚ ਅੱਗੇ ਵਧੀ, ਪਰ BJP ਦਾ ਪਿੰਡਾਂ ਦੇ ਵਿੱਚ ਵਿਕਾਸ ਰੁਕ ਗਿਆ ਸੀ। ਉਹਨਾਂ ਨੇ ਅੱਗੇ ਕਿਹਾ ਕਿ Punjab ਦੇ ਵਡੇਰੇ ਹਿੱਤਾਂ ਦੇ ਲਈ ਇੱਕ ਵਾਰ ਫੇਰ ਤੋਂ ਸਿਆਸੀ ਮਤਭੇਦ ਛੱਡ ਕੇ ਇੱਕ ਵਾਰ ਫੇਰ ਤੋਂ ਦੋਵਾਂ ਪਾਰਟੀਆਂ ਨੂੰ ਇੱਕ ਹੋਣਾ ਚਾਹੀਦਾ ਹੈ ਤੇ Punjab ਦੇ ਵਿੱਚ Punjab ਵਿਰੋਧੀ ਤਾਕਤਾਂ ਦਾ ਉਭਾਰ ਹੋ ਰਿਹਾ, ਇਹ ਵੀ ਗੱਲ ਉਹਨਾਂ ਨੇ ਕਹੀ ਹੈ। ਉਹਨਾਂ ਕਿਹਾ ਕਿ BJP ਤੇ ਅਕਾਲੀਆਂ ਨੂੰ Punjab ਦੇ ਹਿੱਤਾਂ ਦੇ ਲਈ ਇੱਕ ਵਾਰ ਫਿਰ ਤੋਂ ਇਕੱਠੇ ਹੋਣਾ ਚਾਹੀਦਾ ਹੈ। ਹਿੰਦੂ ਸਿੱਖ ਭਾਈਚਾਰੇ ਦੀ ਗੱਲ ਕਰਦੇ ਹੋਏ ਵੀ BJP ਪ੍ਰਧਾਨ ਹੈ ਜਿਹੜੇ ਉਹ ਨਜ਼ਰ ਆਏ ਨੇ। ਸੋ ਸ਼੍ਰੋਮਣੀ akali dal ਤੇ BJP ਦੀ ਗੱਠਜੋੜ ਦੇ ਹੱਕ ਦੇ ਵਿੱਚ ਨਿੱਤਰਦੇ ਹੋਏ ਨਜ਼ਰ ਆਏ ਨੇ ਸੁਨੀਲ ਜਾਖੜ। ਸੋ ਇੱਕ ਅਖਬਾਰ ਨੂੰ ਇੰਟਰਵਿਊ ਦਿੱਤਾ ਹੈ, ਇਸ ਇੰਟਰਵਿਊ ਦੇ ਆਧਾਰ ਤੇ ਸੁਨੀਲ ਜਾਖੜ ਦੇ ਵੱਲੋਂ ਇਹ ਸਾਰੀਆਂ ਗੱਲਾਂ ਕਹੀਆਂ ਗਈਆਂ ਨੇ। ਇਸ ਇੰਟਰਵਿਊ ਦੇ ਆਧਾਰ ਤੇ ਹੀ ਅਸੀਂ ਤੁਹਾਨੂੰ ਇਹ ਪੂਰੀ ਖਬਰ ਦੱਸ ਰਹੇ ਹਾਂ, ਜਿਸ ਦੇ ਵਿੱਚ ਸੁਨੀਲ ਜਾਖੜ ਇੱਕ ਵਾਰ ਫਿਰ ਤੋਂ ਦੋਵਾਂ ਪਾਰਟੀਆਂ ਦੇ ਗੱਠਜੋੜ ਦੀ ਗੱਲ ਕਰਦੇ ਹੋਏ ਨਜ਼ਰ ਆ ਰਹੇ ਨੇ। ਉਧਰ ਪੱਤਰਕਾਰਾਂ ਵੱਲੋਂ ਸ਼੍ਰੋਮਣੀ akali dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਜਦੋਂ ਸੁਨੀਲ ਜਾਖੜ ਦੇ ਇਸ ਬਿਆਨ ਬਾਰੇ ਪੁੱਛਿਆ ਗਿਆ ਕਿ ਤੁਹਾਡਾ ਕੀ ਰਿਐਕਸ਼ਨ ਹੈ, ਸੁਨੀਲ ਜਾਖੜ ਗੱਠਜੋੜ ਬਾਰੇ ਗੱਲ ਕਰ ਰਹੇ ਨੇ, ਤਾਂ ਸੁਖਬੀਰ ਬਾਦਲ ਨੇ ਕਿਹਾ, ਸੁਖਬੀਰ ਬਾਦਲ ਨੇ ਗੋਲਮੋਲ ਜਵਾਬ ਦਿੱਤਾ, ਸਪਸ਼ਟ ਤੌਰ ਤੇ ਕੋਈ ਉੱਤਰ ਨਹੀਂ ਦਿੱਤਾ। ਸੁਖਬੀਰ ਬਾਦਲ ਟਾਲਦੇ ਹੋਏ ਵੀ ਨਜ਼ਰ ਆਏ ਨੇ ਸਪਸ਼ਟ ਤੌਰ ਤੇ ਉੱਤਰ ਦੇਣ ਨੂੰ। ਉਹਨਾਂ ਕਿਹਾ ਕਿ ਇੰਨਾ ਜ਼ਰੂਰ ਉਹਨਾਂ ਨੇ ਕਿਹਾ ਕਿ Punjab ਦੇ ਹਿੱਤਾਂ ਦੇ ਲਈ ਸ਼੍ਰੋਮਣੀ akali dal ਦੇ ਜਿਹੜੇ ਵਰਕਰ ਨੇ ਉਹ ਲਗਾਤਾਰ ਸ਼ਾਮਲ ਹੋ ਰਹੇ ਨੇ, ਹੋਰ ਵੀ ਕੋਈ ਸ਼ਾਮਲ ਹੋਣਾ ਚਾਹੇ ਤਾਂ ਸਵਾਗਤ ਹੈ, ਅਤੇ ਉਹਨਾਂ ਕਿਹਾ ਕਿ ਦੇਖਦੇ ਹਾਂ ਅੱਗੇ ਕੀ ਬਣਦਾ ਹੈ। ਸੋ ਇਸ ਤਰ੍ਹਾਂ ਦੇ ਜਵਾਬ ਦਿੱਤੇ ਨੇ। ਸਪਸ਼ਟ ਤੌਰ ਤੇ ਇਹ ਨਹੀਂ ਕਿਹਾ ਕਿ ਸ਼੍ਰੋਮਣੀ akali dal ਚਾਹੁੰਦਾ ਹੈ ਕਿ BJP ਦੇ ਨਾਲ ਗੱਠਜੋੜ ਹੋ ਜਾਵੇ ਤੇ ਅਸੀਂ ਵੀ ਚਾਹੁੰਦੇ ਹਾਂ ਕਿ ਜਲਦ ਹੀ ਇਹ ਗੱਠਜੋੜ ਹੋਵੇ, ਇਸ ਤਰ੍ਹਾਂ ਨਹੀਂ। ਸੁਖਬੀਰ ਬਾਦਲ ਨੇ ਕਿਹਾ ਕਿ ਦੇਖਦੇ ਹਾਂ ਕਿ ਅੱਗੇ ਕੀ ਹੁੰਦਾ ਹੈ। ਸੋ ਸੁਖਬੀਰ ਬਾਦਲ ਵੀ ਸਪਸ਼ਟ ਨਹੀਂ ਨੇ, ਭਾਵ ਸਿੱਧੇ ਤੌਰ ਤੇ ਸੁਖਬੀਰ ਬਾਦਲ ਨੇ ਇਸ ਬਿਆਨ ਬਾਰੇ ਕੋਈ ਰਿਐਕਸ਼ਨ ਨਹੀਂ ਦਿੱਤਾ ਹੈ। ਪਰ ਆਉਣ ਵਾਲੇ ਦਿਨਾਂ ਦੇ ਵਿੱਚ ਹੁਣ ਇਹ ਗੱਲ ਦੇਖਣੀ ਹੋਵੇਗੀ, Punjab ਦੀ ਸਿਆਸੀ ਫਿਜ਼ਾ ਦੇ ਵਿੱਚ ਇਹ ਸਵਾਲ ਜੋ ਗੂੰਜ ਰਿਹਾ ਹੈ ਇਸ ਦਾ ਜਵਾਬ ਕੀ ਮਿਲਦਾ ਹੈ। ਦੋਵੇਂ ਪਾਰਟੀਆਂ ਦੇ ਵੱਡੇ ਆਗੂਆਂ ਦੇ ਵੱਲੋਂ ਇੱਕ ਦੂਜੇ ਨਾਲ ਸੰਪਰਕ ਕਰਨ ਦੀ ਕੋਈ ਕੋਸ਼ਿਸ਼ ਕੀਤੀ ਜਾਂਦੀ ਹੈ, ਕੋਈ ਇਸ ਮੁੱਦੇ ਤੇ BJP ਦੀ ਹਾਈ ਕਮਾਂਡ ਦੇ ਨਾਲ ਕੋਈ ਮੁਲਾਕਾਤ ਹੁੰਦੀ ਹੈ ਜਾਂ ਸੁਖਬੀਰ ਸਿੰਘ ਬਾਦਲ ਆਪ ਇਸ ਦਿਸ਼ਾ ਦੇ ਵਿੱਚ ਕੋਈ ਕਦਮ ਚੁੱਕਦੇ ਨੇ ਜਾਂ ਸੁਨੀਲ ਜਾਖੜ ਸੁਖਬੀਰ ਸਿੰਘ ਬਾਦਲ ਨਾਲ ਕੋਈ ਮੁਲਾਕਾਤ ਕਰਦੇ ਨੇ, ਇਹ ਦੇਖਣ ਵਾਲੀ ਗੱਲ ਹੋਵੇਗੀ। ਫਿਲਹਾਲ ਸੁਨੀਲ ਜਾਖੜ ਦਾ ਇਹ ਬਿਆਨ ਸਿਆਸੀ ਫਿਜ਼ਾ ਦੇ ਵਿੱਚ ਇੱਕ ਵਾਰ ਫਿਰ ਤੋਂ Punjab ਦੀ ਸਿਆਸਤ ਦੇ ਵਿੱਚ ਗਰਮੀ ਲਿਆਉਂਦਾ ਹੋਇਆ ਨਜ਼ਰ ਆ ਰਿਹਾ ਹੈ, ਪਰ ਗੱਠਜੋੜ ਨੂੰ ਲੈ ਕੇ ਤਮਾਮ ਸਵਾਲ ਬਰਕਰਾਰ ਨੇ। ਦੇਖਣਾ ਇਹ ਹੋਵੇਗਾ ਕਿ ਆਉਂਦੇ ਦਿਨਾਂ ਦੇ ਵਿੱਚ ਜ਼ਮੀਨੀ ਪੱਧਰ ਤੇ ਇਸ ਦਿਸ਼ਾ ਵੱਲ ਕੋਈ ਕੰਮ ਹੁੰਦਾ ਹੈ ਜਾਂ ਨਹੀਂ ਹੁੰਦਾ। Wishav Warta ਦੇਖ ਰਹੇ ਹੋ ਤੁਸੀਂ, ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। Punjab BJP ਦੇ ਪ੍ਰਧਾਨ ਸੁਨੀਲ ਜਾਖੜ ਦੇ ਬਿਆਨ ਦੇ ਨਾਲ ਇੱਕ ਵਾਰ ਫਿਰ ਤੋਂ Punjab ਦੀ ਸਿਆਸੀ ਫਿਜ਼ਾ ਦੇ ਵਿੱਚ ਗਰਮੀ ਆ ਗਈ ਹੈ। ਇੱਕ ਵਾਰ ਫਿਰ ਤੋਂ ਇਹ ਸਵਾਲ ਉੱਠ ਖੜਾ ਹੋਇਆ ਹੈ ਕਿ Punjab ਦੇ ਵਿੱਚ BJP ਤੇ ਸ਼੍ਰੋਮਣੀ akali dal ਇੱਕ ਵਾਰ ਫਿਰ ਤੋਂ ਸਿਆਸੀ ਸਮਝੌਤਾ ਕਰਨਗੇ, ਇਕਜੁੱਟ ਨਜ਼ਰ ਆਉਣਗੇ? ਦੋਵੇਂ ਪਾਰਟੀਆਂ ਕੀ Punjab ਦੇ ਸਾਂਝੇ ਹਿੱਤਾਂ ਦੇ ਲਈ ਸਮਝੌਤਾ ਕਰ ਸਕਦੀਆਂ ਨੇ? 2027 ਦੀਆਂ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਕੀ ਦੋਵੇਂ ਪਾਰਟੀਆਂ Punjab ਦੇ ਵਿੱਚ ਸਿਆਸੀ ਤੌਰ ਤੇ ਇਕਜੁੱਟ ਨਜ਼ਰ ਆਉਣਗੀਆਂ? ਸੁਨੀਲ ਜਾਖੜ ਵੱਲੋਂ ਦਰਅਸਲ ਇੱਕ ਅਖਬਾਰ ਨੂੰ ਇੰਟਰਵਿਊ ਦਿੱਤਾ ਗਿਆ ਤੇ ਇਸ ਇੰਟਰਵਿਊ ਦੇ ਵਿੱਚ ਸੁਨੀਲ ਜਾਖੜ ਨੇ ਦੋਵਾਂ ਪਾਰਟੀਆਂ ਦੇ ਸਿਆਸੀ ਸਮਝੌਤੇ, ਗੱਠਜੋੜ ਬਾਰੇ ਵੱਡਾ ਬਿਆਨ ਦਿੱਤਾ ਹੈ। ਸੁਨੀਲ ਜਾਖੜ ਨੇ ਕਿਹਾ ਕਿ ਦੋਵੇਂ ਪਾਰਟੀਆਂ ਨੂੰ ਇੱਕ ਵਾਰ ਫਿਰ ਤੋਂ ਸਿਆਸੀ ਗੱਠਜੋੜ ਕਰਨਾ ਚਾਹੀਦਾ ਹੈ। Punjab ਦੇ ਹਿੱਤਾਂ ਨੂੰ ਧਿਆਨ ਦੇ ਵਿੱਚ ਰੱਖਦਿਆਂ ਹੋਇਆਂ ਦੋਵੇਂ ਪਾਰਟੀਆਂ ਇਕਜੁੱਟ ਹੋਣੀਆਂ ਚਾਹੀਦੀਆਂ ਨੇ। ਸੁਨੀਲ ਜਾਖੜ ਨੇ ਆਖਿਰ ਪੂਰੇ ਬਿਆਨ ਦੇ ਵਿੱਚ ਕੀ ਕਿਹਾ, ਤੁਹਾਨੂੰ ਦੱਸਦੇ ਹਾਂ। ਜਾਖੜ ਨੇ ਆਪਣੇ ਇੰਟਰਵਿਊ ਦੇ ਵਿੱਚ ਕਿਹਾ, ਦਰਅਸਲ ਇੱਕ ਅਖਬਾਰ ਨੂੰ ਜਾਖੜ ਨੇ ਇਹ ਇੰਟਰਵਿਊ ਦਿੱਤਾ ਗਿਆ, ਜਿਸ ਇੰਟਰਵਿਊ ਦੇ ਵਿੱਚ ਉਹਨਾਂ ਨੇ ਬਿਆਨ ਦਿੱਤਾ। ਆਪਣੇ ਇੰਟਰਵਿਊ 'ਚ ਉਹਨਾਂ ਨੇ ਕਿਹਾ ਕਿ Punjab ਦੇ ਵੱਡੇ ਹਿੱਤਾਂ ਨੂੰ ਦੇਖਦਿਆਂ ਅੱਤਵਾਦ ਦੇ ਕਾਲੇ ਦੌਰ ਦੇ ਵਿੱਚ 1996 ਦੇ ਵਿੱਚ ਵੀ BJP ਨੇ ਕੌਮੀ ਪਾਰਟੀ ਹੁੰਦਿਆਂ ਸ਼੍ਰੋਮਣੀ akali dal ਤੋਂ ਦੂਜੇ ਦਰਜੇ ਦਾ ਹੋਣਾ ਮੰਨਿਆ ਸੀ। ਭਾਵ ਜਦੋਂ ਸਰਕਾਰ ਦੇ ਵਿੱਚ ਸੀ ਤਾਂ ਪਹਿਲੇ ਨੰਬਰ ਤੇ ਜਿਹੜੀ ਸ਼੍ਰੋਮਣੀ akali dal ਪਾਰਟੀ ਸੀ ਤੇ ਫਿਰ BJP ਦਾ ਨੰਬਰ ਆਉਂਦਾ ਸੀ। ਸੋ ਸੁਨੀਲ ਜਾਖੜ ਨੇ ਵੀ ਇਸ ਗੱਲ ਦੀ ਤਸਦੀਕ ਕੀਤੀ। ਉਹਨਾਂ ਕਿਹਾ ਕਿ ਰਾਸ਼ਟਰੀ ਪਾਰਟੀ ਹੁੰਦਿਆਂ ਵੀ BJP ਨੇ ਦੂਜੇ ਦਰਜੇ ਦਾ ਹੋਣਾ Punjab ਦੇ ਵਿੱਚ ਮੰਨਿਆ ਸੀ ਤੇ ਦਹਾਕਿਆਂ ਤੱਕ BJP ਸਿਰਫ 23 ਸ਼ਹਿਰੀ ਵਿਧਾਨ ਸਭਾ ਸੀਟਾਂ ਤੇ ਸੰਤੁਸ਼ਟ ਰਹੀ ਹੈ। ਸ਼੍ਰੋਮਣੀ akali dal ਪੇਂਡੂ ਖੇਤਰਾਂ ਦੇ ਵਿੱਚ ਅੱਗੇ ਵਧੀ, ਪਰ BJP ਦਾ ਪਿੰਡਾਂ ਦੇ ਵਿੱਚ ਵਿਕਾਸ ਰੁਕ ਗਿਆ ਸੀ। ਉਹਨਾਂ ਨੇ ਅੱਗੇ ਕਿਹਾ ਕਿ Punjab ਦੇ ਵਡੇਰੇ ਹਿੱਤਾਂ ਦੇ ਲਈ ਇੱਕ ਵਾਰ ਫੇਰ ਤੋਂ ਸਿਆਸੀ ਮਤਭੇਦ ਛੱਡ ਕੇ ਇੱਕ ਵਾਰ ਫੇਰ ਤੋਂ ਦੋਵਾਂ ਪਾਰਟੀਆਂ ਨੂੰ ਇੱਕ ਹੋਣਾ ਚਾਹੀਦਾ ਹੈ ਤੇ Punjab ਦੇ ਵਿੱਚ Punjab ਵਿਰੋਧੀ ਤਾਕਤਾਂ ਦਾ ਉਭਾਰ ਹੋ ਰਿਹਾ, ਇਹ ਵੀ ਗੱਲ ਉਹਨਾਂ ਨੇ ਕਹੀ ਹੈ। ਉਹਨਾਂ ਕਿਹਾ ਕਿ BJP ਤੇ ਅਕਾਲੀਆਂ ਨੂੰ Punjab ਦੇ ਹਿੱਤਾਂ ਦੇ ਲਈ ਇੱਕ ਵਾਰ ਫਿਰ ਤੋਂ ਇਕੱਠੇ ਹੋਣਾ ਚਾਹੀਦਾ। ਹਿੰਦੂ ਸਿੱਖ ਭਾਈਚਾਰੇ ਦੀ ਗੱਲ ਕਰਦੇ ਹੋਏ ਵੀ BJP ਪ੍ਰਧਾਨ ਹੈ ਜਿਹੜੇ ਉਹ ਨਜ਼ਰ ਆਏ ਨੇ। ਸੋ ਸ਼੍ਰੋਮਣੀ akali dal ਤੇ BJP ਦੀ ਗੱਠਜੋੜ ਦੇ ਹੱਕ ਦੇ ਵਿੱਚ ਨਿੱਤਰਦੇ ਹੋਏ ਨਜ਼ਰ ਆਏ ਨੇ ਸੁਨੀਲ ਜਾਖੜ। ਸੋ ਇੱਕ ਅਖਬਾਰ ਨੂੰ ਇੰਟਰਵਿਊ ਦਿੱਤਾ ਹੈ, ਇਸ ਇੰਟਰਵਿਊ ਦੇ ਆਧਾਰ ਤੇ ਸੁਨੀਲ ਜਾਖੜ ਦੇ ਵੱਲੋਂ ਇਹ ਸਾਰੀਆਂ ਗੱਲਾਂ ਕਹੀਆਂ ਗਈਆਂ ਨੇ। ਇਸ ਇੰਟਰਵਿਊ ਦੇ ਆਧਾਰ ਤੇ ਹੀ ਅਸੀਂ ਤੁਹਾਨੂੰ ਇਹ ਪੂਰੀ ਖਬਰ ਦੱਸ ਰਹੇ ਹਾਂ, ਜਿਸ ਦੇ ਵਿੱਚ ਸੁਨੀਲ ਜਾਖੜ ਇੱਕ ਵਾਰ ਫਿਰ ਤੋਂ ਦੋਵਾਂ ਪਾਰਟੀਆਂ ਦੇ ਗੱਠਜੋੜ ਦੀ ਗੱਲ ਕਰਦੇ ਹੋਏ ਨਜ਼ਰ ਆ ਰਹੇ ਨੇ। ਉਧਰ ਪੱਤਰਕਾਰਾਂ ਵੱਲੋਂ ਸ਼੍ਰੋਮਣੀ akali dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਜਦੋਂ ਸੁਨੀਲ ਜਾਖੜ ਦੇ ਇਸ ਬਿਆਨ ਬਾਰੇ ਪੁੱਛਿਆ ਗਿਆ ਕਿ ਤੁਹਾਡਾ ਕੀ ਰਿਐਕਸ਼ਨ ਹੈ, ਸੁਨੀਲ ਜਾਖੜ ਗੱਠਜੋੜ ਬਾਰੇ ਗੱਲ ਕਰ ਰਹੇ ਨੇ, ਤਾਂ ਸੁਖਬੀਰ ਬਾਦਲ ਨੇ ਕਿਹਾ, ਸੁਖਬੀਰ ਬਾਦਲ ਨੇ ਗੋਲਮੋਲ ਜਵਾਬ ਦਿੱਤਾ, ਸਪਸ਼ਟ ਤੌਰ ਤੇ ਕੋਈ ਉੱਤਰ ਨਹੀਂ ਦਿੱਤਾ। ਸੁਖਬੀਰ ਬਾਦਲ ਟਾਲਦੇ ਹੋਏ ਵੀ ਨਜ਼ਰ ਆਏ ਨੇ ਸਪਸ਼ਟ ਤੌਰ ਤੇ ਉੱਤਰ ਦੇਣ ਨੂੰ। ਉਹਨਾਂ ਕਿਹਾ ਕਿ ਇੰਨਾ ਜ਼ਰੂਰ ਉਹਨਾਂ ਨੇ ਕਿਹਾ ਕਿ Punjab ਦੇ ਹਿੱਤਾਂ ਦੇ ਲਈ ਸ਼੍ਰੋਮਣੀ akali dal ਦੇ ਜਿਹੜੇ ਵਰਕਰ ਨੇ ਉਹ ਲਗਾਤਾਰ ਸ਼ਾਮਲ ਹੋ ਰਹੇ ਨੇ, ਹੋਰ ਵੀ ਕੋਈ ਸ਼ਾਮਲ ਹੋਣਾ ਚਾਹੇ ਤਾਂ ਸਵਾਗਤ ਹੈ, ਅਤੇ ਉਹਨਾਂ ਕਿਹਾ ਕਿ ਦੇਖਦੇ ਹਾਂ ਅੱਗੇ ਕੀ ਬਣਦਾ ਹੈ। ਸੋ ਇਸ ਤਰ੍ਹਾਂ ਦੇ ਜਵਾਬ ਦਿੱਤੇ ਨੇ। ਸਪਸ਼ਟ ਤੌਰ ਤੇ ਇਹ ਨਹੀਂ ਕਿਹਾ ਕਿ ਸ਼੍ਰੋਮਣੀ akali dal ਚਾਹੁੰਦਾ ਹੈ ਕਿ BJP ਦੇ ਨਾਲ ਗੱਠਜੋੜ ਹੋ ਜਾਵੇ ਤੇ ਅਸੀਂ ਵੀ ਚਾਹੁੰਦੇ ਹਾਂ ਕਿ ਜਲਦ ਹੀ ਇਹ ਗੱਠਜੋੜ ਹੋਵੇ, ਇਸ ਤਰ੍ਹਾਂ ਨਹੀਂ। ਸੁਖਬੀਰ ਬਾਦਲ ਨੇ ਕਿਹਾ ਕਿ ਦੇਖਦੇ ਹਾਂ ਕਿ ਅੱਗੇ ਕੀ ਹੁੰਦਾ। ਸੋ ਸੁਖਬੀਰ ਬਾਦਲ ਵੀ ਸਪਸ਼ਟ ਨਹੀਂ ਨੇ, ਭਾਵ ਸਿੱਧੇ ਤੌਰ ਤੇ ਸੁਖਬੀਰ ਬਾਦਲ ਨੇ ਇਸ ਬਿਆਨ ਬਾਰੇ ਕੋਈ ਰਿਐਕਸ਼ਨ ਨਹੀਂ ਦਿੱਤਾ। ਪਰ ਆਉਣ ਵਾਲੇ ਦਿਨਾਂ ਦੇ ਵਿੱਚ ਹੁਣ ਇਹ ਗੱਲ ਦੇਖਣੀ ਹੋਵੇਗੀ, Punjab ਦੀ ਸਿਆਸੀ ਫਿਜ਼ਾ ਦੇ ਵਿੱਚ ਇਹ ਸਵਾਲ ਜੋ ਗੂੰਜ ਰਿਹਾ ਹੈ, ਇਸ ਦਾ ਜਵਾਬ ਕੀ ਮਿਲਦਾ ਹੈ। ਦੋਵੇਂ ਪਾਰਟੀਆਂ ਦੇ ਵੱਡੇ ਆਗੂਆਂ ਦੇ ਵੱਲੋਂ ਇੱਕ ਦੂਜੇ ਨਾਲ ਸੰਪਰਕ ਕਰਨ ਦੀ ਕੋਈ ਕੋਸ਼ਿਸ਼ ਕੀਤੀ ਜਾਂਦੀ ਹੈ, ਕੋਈ ਇਸ ਮੁੱਦੇ ਤੇ BJP ਦੀ ਹਾਈ ਕਮਾਂਡ ਦੇ ਨਾਲ ਕੋਈ ਮੁਲਾਕਾਤ ਹੁੰਦੀ ਹੈ ਜਾਂ ਸੁਖਬੀਰ ਸਿੰਘ ਬਾਦਲ ਆਪ ਇਸ ਦਿਸ਼ਾ ਦੇ ਵਿੱਚ ਕੋਈ ਕਦਮ ਚੁੱਕਦੇ ਨੇ ਜਾਂ ਸੁਨੀਲ ਜਾਖੜ ਸੁਖਬੀਰ ਸਿੰਘ ਬਾਦਲ ਨਾਲ ਕੋਈ ਮੁਲਾਕਾਤ ਕਰਦੇ ਨੇ, ਇਹ ਦੇਖਣ ਵਾਲੀ ਗੱਲ ਹੋਵੇਗੀ। ਫਿਲਹਾਲ ਸੁਨੀਲ ਜਾਖੜ ਦਾ ਇਹ ਬਿਆਨ ਸਿਆਸੀ ਫਿਜ਼ਾ ਦੇ ਵਿੱਚ ਇੱਕ ਵਾਰ ਫਿਰ ਤੋਂ Punjab ਦੀ ਸਿਆਸਤ ਦੇ ਵਿੱਚ ਗਰਮੀ ਲਿਆਉਂਦਾ ਹੋਇਆ ਨਜ਼ਰ ਆ ਰਿਹਾ ਹੈ, ਪਰ ਗੱਠਜੋੜ ਨੂੰ ਲੈ ਕੇ ਤਮਾਮ ਸਵਾਲ ਬਰਕਰਾਰ ਨੇ। ਦੇਖਣਾ ਇਹ ਹੋਵੇਗਾ ਕਿ ਆਉਂਦੇ ਦਿਨਾਂ ਦੇ ਵਿੱਚ ਜ਼ਮੀਨੀ ਪੱਧਰ ਤੇ ਇਸ ਦਿਸ਼ਾ ਵੱਲ ਕੋਈ ਕੰਮ ਹੁੰਦਾ ਹੈ ਜਾਂ ਨਹੀਂ ਹੁੰਦਾ। Wishav Warta ਦੇਖ ਰਹੇ ਹੋ ਤੁਸੀਂ, ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। Punjab BJP ਦੇ ਪ੍ਰਧਾਨ ਸੁਨੀਲ ਜਾਖੜ ਦੇ ਬਿਆਨ ਦੇ ਨਾਲ ਇੱਕ ਵਾਰ ਫਿਰ ਤੋਂ Punjab ਦੀ ਸਿਆਸੀ ਫਿਜ਼ਾ ਦੇ ਵਿੱਚ ਗਰਮੀ ਆ ਗਈ ਹੈ। ਇੱਕ ਵਾਰ ਫਿਰ ਤੋਂ ਇਹ ਸਵਾਲ ਉੱਠ ਖੜਾ ਹੋਇਆ ਹੈ ਕਿ Punjab ਦੇ ਵਿੱਚ BJP ਤੇ ਸ਼੍ਰੋਮਣੀ akali dal ਇੱਕ ਵਾਰ ਫਿਰ ਤੋਂ ਸਿਆਸੀ ਸਮਝੌਤਾ ਕਰਨਗੇ, ਇਕਜੁੱਟ ਨਜ਼ਰ ਆਉਣਗੇ? ਦੋਵੇਂ ਪਾਰਟੀਆਂ ਕੀ Punjab ਦੇ ਸਾਂਝੇ ਹਿੱਤਾਂ ਦੇ ਲਈ ਸਮਝੌਤਾ ਕਰ ਸਕਦੀਆਂ ਨੇ? 2027 ਦੀਆਂ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਕੀ ਦੋਵੇਂ ਪਾਰਟੀਆਂ Punjab ਦੇ ਵਿੱਚ ਸਿਆਸੀ ਤੌਰ ਤੇ ਇਕਜੁੱਟ ਨਜ਼ਰ ਆਉਣਗੀਆਂ? ਸੁਨੀਲ ਜਾਖੜ ਵੱਲੋਂ ਦਰਅਸਲ ਇੱਕ ਅਖਬਾਰ ਨੂੰ ਇੰਟਰਵਿਊ ਦਿੱਤਾ ਗਿਆ ਤੇ ਇਸ ਇੰਟਰਵਿਊ ਦੇ ਵਿੱਚ ਸੁਨੀਲ ਜਾਖੜ ਨੇ ਦੋਵਾਂ ਪਾਰਟੀਆਂ ਦੇ ਸਿਆਸੀ ਸਮਝੌਤੇ, ਗੱਠਜੋੜ ਬਾਰੇ ਵੱਡਾ ਬਿਆਨ ਦਿੱਤਾ ਹੈ। ਸੁਨੀਲ ਜਾਖੜ ਨੇ ਕਿਹਾ ਕਿ ਦੋਵੇਂ ਪਾਰਟੀਆਂ ਨੂੰ ਇੱਕ ਵਾਰ ਫਿਰ ਤੋਂ ਸਿਆਸੀ ਗੱਠਜੋੜ ਕਰਨਾ ਚਾਹੀਦਾ ਹੈ। Punjab ਦੇ ਹਿੱਤਾਂ ਨੂੰ ਧਿਆਨ ਦੇ ਵਿੱਚ ਰੱਖਦਿਆਂ ਹੋਇਆਂ ਦੋਵੇਂ ਪਾਰਟੀਆਂ ਇਕਜੁੱਟ ਹੋਣੀਆਂ ਚਾਹੀਦੀਆਂ ਨੇ। ਸੁਨੀਲ ਜਾਖੜ ਨੇ ਆਖਿਰ ਪੂਰੇ ਬਿਆਨ ਦੇ ਵਿੱਚ ਕੀ ਕਿਹਾ, ਤੁਹਾਨੂੰ ਦੱਸਦੇ ਹਾਂ। ਜਾਖੜ ਨੇ ਆਪਣੇ ਇੰਟਰਵਿਊ ਦੇ ਵਿੱਚ ਕਿਹਾ, ਦਰਅਸਲ ਇੱਕ ਅਖਬਾਰ ਨੂੰ ਜਾਖੜ ਨੇ ਇਹ ਇੰਟਰਵਿਊ ਦਿੱਤਾ ਗਿਆ, ਜਿਸ ਇੰਟਰਵਿਊ ਦੇ ਵਿੱਚ ਉਹਨਾਂ ਨੇ ਬਿਆਨ ਦਿੱਤਾ। ਆਪਣੇ ਇੰਟਰਵਿਊ 'ਚ ਉਹਨਾਂ ਨੇ ਕਿਹਾ ਕਿ Punjab ਦੇ ਵੱਡੇ ਹਿੱਤਾਂ ਨੂੰ ਦੇਖਦਿਆਂ ਅੱਤਵਾਦ ਦੇ ਕਾਲੇ ਦੌਰ ਦੇ ਵਿੱਚ 1996 ਦੇ ਵਿੱਚ ਵੀ BJP ਨੇ ਕੌਮੀ ਪਾਰਟੀ ਹੁੰਦਿਆਂ ਸ਼੍ਰੋਮਣੀ akali dal ਤੋਂ ਦੂਜੇ ਦਰਜੇ ਦਾ ਹੋਣਾ ਮੰਨਿਆ ਸੀ। ਭਾਵ ਜਦੋਂ ਸਰਕਾਰ ਦੇ ਵਿੱਚ ਸੀ ਤਾਂ ਪਹਿਲੇ ਨੰਬਰ ਤੇ ਜਿਹੜੀ ਸ਼੍ਰੋਮਣੀ akali dal ਪਾਰਟੀ ਸੀ ਤੇ ਫਿਰ BJP ਦਾ ਨੰਬਰ ਆਉਂਦਾ ਸੀ। ਸੋ ਸੁਨੀਲ ਜਾਖੜ ਨੇ ਵੀ ਇਸ ਗੱਲ ਦੀ ਤਸਦੀਕ ਕੀਤੀ। ਉਹਨਾਂ ਕਿਹਾ ਕਿ ਰਾਸ਼ਟਰੀ ਪਾਰਟੀ ਹੁੰਦਿਆਂ ਵੀ BJP ਨੇ ਦੂਜੇ ਦਰਜੇ ਦਾ ਹੋਣਾ Punjab ਦੇ ਵਿੱਚ ਮੰਨਿਆ ਸੀ ਤੇ ਦਹਾਕਿਆਂ ਤੱਕ BJP ਸਿਰਫ 23 ਸ਼ਹਿਰੀ ਵਿਧਾਨ ਸਭਾ ਸੀਟਾਂ ਤੇ ਸੰਤੁਸ਼ਟ ਰਹੀ ਹੈ। ਸ਼੍ਰੋਮਣੀ akali dal ਪੇਂਡੂ ਖੇਤਰਾਂ ਦੇ ਵਿੱਚ ਅੱਗੇ ਵਧੀ, ਪਰ BJP ਦਾ ਪਿੰਡਾਂ ਦੇ ਵਿੱਚ ਵਿਕਾਸ ਰੁਕ ਗਿਆ ਸੀ। ਉਹਨਾਂ ਨੇ ਅੱਗੇ ਕਿਹਾ ਕਿ Punjab ਦੇ ਵਡੇਰੇ ਹਿੱਤਾਂ ਦੇ ਲਈ ਇੱਕ ਵਾਰ ਫੇਰ ਤੋਂ ਸਿਆਸੀ ਮਤਭੇਦ ਛੱਡ ਕੇ ਇੱਕ ਵਾਰ ਫੇਰ ਤੋਂ ਦੋਵਾਂ ਪਾਰਟੀਆਂ ਨੂੰ ਇੱਕ ਹੋਣਾ ਚਾਹੀਦਾ ਹੈ ਤੇ Punjab ਦੇ ਵਿੱਚ Punjab ਵਿਰੋਧੀ ਤਾਕਤਾਂ ਦਾ ਉਭਾਰ ਹੋ ਰਿਹਾ, ਇਹ ਵੀ ਗੱਲ ਉਹਨਾਂ ਨੇ ਕਹੀ ਹੈ। ਉਹਨਾਂ ਕਿਹਾ ਕਿ BJP ਤੇ ਅਕਾਲੀਆਂ ਨੂੰ Punjab ਦੇ ਹਿੱਤਾਂ ਦੇ ਲਈ ਇੱਕ ਵਾਰ ਫਿਰ ਤੋਂ ਇਕੱਠੇ ਹੋਣਾ ਚਾਹੀਦਾ ਹੈ। ਹਿੰਦੂ ਸਿੱਖ ਭਾਈਚਾਰੇ ਦੀ ਗੱਲ ਕਰਦੇ ਹੋਏ ਵੀ BJP ਪ੍ਰਧਾਨ ਹੈ ਜਿਹੜੇ ਉਹ ਨਜ਼ਰ ਆਏ ਨੇ। ਸੋ ਸ਼੍ਰੋਮਣੀ akali dal ਤੇ BJP ਦੀ ਗੱਠਜੋੜ ਦੇ ਹੱਕ ਦੇ ਵਿੱਚ ਨਿੱਤਰਦੇ ਹੋਏ ਨਜ਼ਰ ਆਏ ਨੇ ਸੁਨੀਲ ਜਾਖੜ। ਸੋ ਇੱਕ ਅਖਬਾਰ ਨੂੰ ਇੰਟਰਵਿਊ ਦਿੱਤਾ ਹੈ, ਇਸ ਇੰਟਰਵਿਊ ਦੇ ਆਧਾਰ ਤੇ ਸੁਨੀਲ ਜਾਖੜ ਦੇ ਵੱਲੋਂ ਇਹ ਸਾਰੀਆਂ ਗੱਲਾਂ ਕਹੀਆਂ ਗਈਆਂ ਨੇ। ਇਸ ਇੰਟਰਵਿਊ ਦੇ ਆਧਾਰ ਤੇ ਹੀ ਅਸੀਂ ਤੁਹਾਨੂੰ ਇਹ ਪੂਰੀ ਖਬਰ ਦੱਸ ਰਹੇ ਹਾਂ, ਜਿਸ ਦੇ ਵਿੱਚ ਸੁਨੀਲ ਜਾਖੜ ਇੱਕ ਵਾਰ ਫਿਰ ਤੋਂ ਦੋਵਾਂ ਪਾਰਟੀਆਂ ਦੇ ਗੱਠਜੋੜ ਦੀ ਗੱਲ ਕਰਦੇ ਹੋਏ ਨਜ਼ਰ ਆ ਰਹੇ ਨੇ। ਉਧਰ ਪੱਤਰਕਾਰਾਂ ਵੱਲੋਂ ਸ਼੍ਰੋਮਣੀ akali dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਜਦੋਂ ਸੁਨੀਲ ਜਾਖੜ ਦੇ ਇਸ ਬਿਆਨ ਬਾਰੇ ਪੁੱਛਿਆ ਗਿਆ ਕਿ ਤੁਹਾਡਾ ਕੀ ਰਿਐਕਸ਼ਨ ਹੈ, ਸੁਨੀਲ ਜਾਖੜ ਗੱਠਜੋੜ ਬਾਰੇ ਗੱਲ ਕਰ ਰਹੇ ਨੇ, ਤਾਂ ਸੁਖਬੀਰ ਬਾਦਲ ਨੇ ਕਿਹਾ, ਸੁਖਬੀਰ ਬਾਦਲ ਨੇ ਗੋਲਮੋਲ ਜਵਾਬ ਦਿੱਤਾ, ਸਪਸ਼ਟ ਤੌਰ ਤੇ ਕੋਈ ਉੱਤਰ ਨਹੀਂ ਦਿੱਤਾ। ਸੁਖਬੀਰ ਬਾਦਲ ਟਾਲਦੇ ਹੋਏ ਵੀ ਨਜ਼ਰ ਆਏ ਨੇ ਸਪਸ਼ਟ ਤੌਰ ਤੇ ਉੱਤਰ ਦੇਣ ਨੂੰ। ਉਹਨਾਂ ਕਿਹਾ ਕਿ ਇੰਨਾ ਜ਼ਰੂਰ ਉਹਨਾਂ ਨੇ ਕਿਹਾ ਕਿ Punjab ਦੇ ਹਿੱਤਾਂ ਦੇ ਲਈ ਸ਼੍ਰੋਮਣੀ akali dal ਦੇ ਜਿਹੜੇ ਵਰਕਰ ਨੇ ਉਹ ਲਗਾਤਾਰ ਸ਼ਾਮਲ ਹੋ ਰਹੇ ਨੇ, ਹੋਰ ਵੀ ਕੋਈ ਸ਼ਾਮਲ ਹੋਣਾ ਚਾਹੇ ਤਾਂ ਸਵਾਗਤ ਹੈ ਅਤੇ ਉਹਨਾਂ ਕਿਹਾ ਕਿ ਦੇਖਦੇ ਹਾਂ ਅੱਗੇ ਕੀ ਬਣਦਾ ਹੈ। ਸੋ ਇਸ ਤਰ੍ਹਾਂ ਦੇ ਜਵਾਬ ਦਿੱਤੇ ਨੇ। ਸਪਸ਼ਟ ਤੌਰ ਤੇ ਇਹ ਨਹੀਂ ਕਿਹਾ ਕਿ ਸ਼੍ਰੋਮਣੀ akali dal ਚਾਹੁੰਦਾ ਹੈ ਕਿ BJP ਦੇ ਨਾਲ ਗੱਠਜੋੜ ਹੋ ਜਾਵੇ ਤੇ ਅਸੀਂ ਵੀ ਚਾਹੁੰਦੇ ਹਾਂ ਕਿ ਜਲਦ ਹੀ ਇਹ ਗੱਠਜੋੜ ਹੋਵੇ, ਇਸ ਤਰ੍ਹਾਂ ਨਹੀਂ। ਸੁਖਬੀਰ ਬਾਦਲ ਨੇ ਕਿਹਾ ਕਿ ਦੇਖਦੇ ਹਾਂ ਕਿ ਅੱਗੇ ਕੀ ਹੁੰਦਾ ਹੈ। ਸੋ ਸੁਖਬੀਰ ਬਾਦਲ ਵੀ ਸਪਸ਼ਟ ਨਹੀਂ ਨੇ, ਭਾਵ ਸਿੱਧੇ ਤੌਰ ਤੇ ਸੁਖਬੀਰ ਬਾਦਲ ਨੇ ਇਸ ਬਿਆਨ ਬਾਰੇ ਕੋਈ ਰਿਐਕਸ਼ਨ ਨਹੀਂ ਦਿੱਤਾ ਹੈ। ਪਰ ਆਉਣ ਵਾਲੇ ਦਿਨਾਂ ਦੇ ਵਿੱਚ ਹੁਣ ਇਹ ਗੱਲ ਦੇਖਣੀ ਹੋਵੇਗੀ, Punjab ਦੀ ਸਿਆਸੀ ਫਿਜ਼ਾ ਦੇ ਵਿੱਚ ਇਹ ਸਵਾਲ ਜੋ ਗੂੰਜ ਰਿਹਾ ਹੈ, ਇਸ ਦਾ ਜਵਾਬ ਕੀ ਮਿਲਦਾ ਹੈ। ਦੋਵੇਂ ਪਾਰਟੀਆਂ ਦੇ ਵੱਡੇ ਆਗੂਆਂ ਦੇ ਵੱਲੋਂ ਇੱਕ ਦੂਜੇ ਨਾਲ ਸੰਪਰਕ ਕਰਨ ਦੀ ਕੋਈ ਕੋਸ਼ਿਸ਼ ਕੀਤੀ ਜਾਂਦੀ ਹੈ, ਕੋਈ ਇਸ ਮੁੱਦੇ ਤੇ BJP ਦੀ ਹਾਈ ਕਮਾਂਡ ਦੇ ਨਾਲ ਕੋਈ ਮੁਲਾਕਾਤ ਹੁੰਦੀ ਹੈ ਜਾਂ ਸੁਖਬੀਰ ਸਿੰਘ ਬਾਦਲ ਆਪ ਇਸ ਦਿਸ਼ਾ ਦੇ ਵਿੱਚ ਕੋਈ ਕਦਮ ਚੁੱਕਦੇ ਨੇ ਜਾਂ ਸੁਨੀਲ ਜਾਖੜ ਸੁਖਬੀਰ ਸਿੰਘ ਬਾਦਲ ਨਾਲ ਕੋਈ ਮੁਲਾਕਾਤ ਕਰਦੇ ਨੇ, ਇਹ ਦੇਖਣ ਵਾਲੀ ਗੱਲ ਹੋਵੇਗੀ। ਫਿਲਹਾਲ ਸੁਨੀਲ ਜਾਖੜ ਦਾ ਇਹ ਬਿਆਨ ਸਿਆਸੀ ਫਿਜ਼ਾ ਦੇ ਵਿੱਚ ਇੱਕ ਵਾਰ ਫਿਰ ਤੋਂ Punjab ਦੀ ਸਿਆਸਤ ਦੇ ਵਿੱਚ ਗਰਮੀ ਲਿਆਉਂਦਾ ਹੋਇਆ ਨਜ਼ਰ ਆ ਰਿਹਾ ਹੈ, ਪਰ ਗੱਠਜੋੜ ਨੂੰ ਲੈ ਕੇ ਤਮਾਮ ਸਵਾਲ ਬਰਕਰਾਰ ਨੇ। ਦੇਖਣਾ ਇਹ ਹੋਵੇਗਾ ਕਿ ਆਉਂਦੇ ਦਿਨਾਂ ਦੇ ਵਿੱਚ ਜ਼ਮੀਨੀ ਪੱਧਰ ਤੇ ਇਸ ਦਿਸ਼ਾ ਵੱਲ ਕੋਈ ਕੰਮ ਹੁੰਦਾ ਹੈ ਜਾਂ ਨਹੀਂ ਹੁੰਦਾ। Wishav Warta ਦੇਖ ਰਹੇ ਹੋ ਤੁਸੀਂ, ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। Punjab BJP ਦੇ ਪ੍ਰਧਾਨ ਸੁਨੀਲ ਜਾਖੜ ਦੇ ਬਿਆਨ ਦੇ ਨਾਲ ਇੱਕ ਵਾਰ ਫਿਰ ਤੋਂ Punjab ਦੀ ਸਿਆਸੀ ਫਿਜ਼ਾ ਦੇ ਵਿੱਚ ਗਰਮੀ ਆ ਗਈ ਹੈ। ਇੱਕ ਵਾਰ ਫਿਰ ਤੋਂ ਇਹ ਸਵਾਲ ਉੱਠ ਖੜਾ ਹੋਇਆ ਹੈ ਕਿ Punjab ਦੇ ਵਿੱਚ BJP ਤੇ ਸ਼੍ਰੋਮਣੀ akali dal ਇੱਕ ਵਾਰ ਫਿਰ ਤੋਂ ਸਿਆਸੀ ਸਮਝੌਤਾ ਕਰਨਗੇ, ਇਕਜੁੱਟ ਨਜ਼ਰ ਆਉਣਗੇ? ਦੋਵੇਂ ਪਾਰਟੀਆਂ ਕੀ Punjab ਦੇ ਸਾਂਝੇ ਹਿੱਤਾਂ ਦੇ ਲਈ ਸਮਝੌਤਾ ਕਰ ਸਕਦੀਆਂ ਨੇ? 2027 ਦੀਆਂ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਕੀ ਦੋਵੇਂ ਪਾਰਟੀਆਂ Punjab ਦੇ ਵਿੱਚ ਸਿਆਸੀ ਤੌਰ ਤੇ ਇਕਜੁੱਟ ਨਜ਼ਰ ਆਉਣਗੀਆਂ? ਸੁਨੀਲ ਜਾਖੜ ਵੱਲੋਂ ਦਰਅਸਲ ਇੱਕ ਅਖਬਾਰ ਨੂੰ ਇੰਟਰਵਿਊ ਦਿੱਤਾ ਗਿਆ ਤੇ ਇਸ ਇੰਟਰਵਿਊ ਦੇ ਵਿੱਚ ਸੁਨੀਲ ਜਾਖੜ ਨੇ ਦੋਵਾਂ ਪਾਰਟੀਆਂ ਦੇ ਸਿਆਸੀ ਸਮਝੌਤੇ, ਗੱਠਜੋੜ ਬਾਰੇ ਵੱਡਾ ਬਿਆਨ ਦਿੱਤਾ ਹੈ। ਸੁਨੀਲ ਜਾਖੜ ਨੇ ਕਿਹਾ ਕਿ ਦੋਵੇਂ ਪਾਰਟੀਆਂ ਨੂੰ ਇੱਕ ਵਾਰ ਫਿਰ ਤੋਂ ਸਿਆਸੀ ਗੱਠਜੋੜ ਕਰਨਾ ਚਾਹੀਦਾ ਹੈ। Punjab ਦੇ ਹਿੱਤਾਂ ਨੂੰ ਧਿਆਨ ਦੇ ਵਿੱਚ ਰੱਖਦਿਆਂ ਹੋਇਆਂ ਦੋਵੇਂ ਪਾਰਟੀਆਂ ਇਕਜੁੱਟ ਹੋਣੀਆਂ ਚਾਹੀਦੀਆਂ ਨੇ। ਸੁਨੀਲ ਜਾਖੜ ਨੇ ਆਖਿਰ ਪੂਰੇ ਬਿਆਨ ਦੇ ਵਿੱਚ ਕੀ ਕਿਹਾ, ਤੁਹਾਨੂੰ ਦੱਸਦੇ ਹਾਂ। ਜਾਖੜ ਨੇ ਆਪਣੇ ਇੰਟਰਵਿਊ ਦੇ ਵਿੱਚ ਕਿਹਾ, ਦਰਅਸਲ ਇੱਕ ਅਖਬਾਰ ਨੂੰ ਜਾਖੜ ਨੇ ਇਹ ਇੰਟਰਵਿਊ ਦਿੱਤਾ ਗਿਆ, ਜਿਸ ਇੰਟਰਵਿਊ ਦੇ ਵਿੱਚ ਉਹਨਾਂ ਨੇ ਬਿਆਨ ਦਿੱਤਾ। ਆਪਣੇ ਇੰਟਰਵਿਊ 'ਚ ਉਹਨਾਂ ਨੇ ਕਿਹਾ ਕਿ Punjab ਦੇ ਵੱਡੇ ਹਿੱਤਾਂ ਨੂੰ ਦੇਖਦਿਆਂ ਅੱਤਵਾਦ ਦੇ ਕਾਲੇ ਦੌਰ ਦੇ ਵਿੱਚ 1996 ਦੇ ਵਿੱਚ ਵੀ BJP ਨੇ ਕੌਮੀ ਪਾਰਟੀ ਹੁੰਦਿਆਂ ਸ਼੍ਰੋਮਣੀ akali dal ਤੋਂ ਦੂਜੇ ਦਰਜੇ ਦਾ ਹੋਣਾ ਮੰਨਿਆ ਸੀ। ਭਾਵ ਜਦੋਂ ਸਰਕਾਰ ਦੇ ਵਿੱਚ ਸੀ ਤਾਂ ਪਹਿਲੇ ਨੰਬਰ ਤੇ ਜਿਹੜੀ ਸ਼੍ਰੋਮਣੀ akali dal ਪਾਰਟੀ ਸੀ ਤੇ ਫਿਰ BJP ਦਾ ਨੰਬਰ ਆਉਂਦਾ ਸੀ। ਸੋ ਸੁਨੀਲ ਜਾਖੜ ਨੇ ਵੀ ਇਸ ਗੱਲ ਦੀ ਤਸਦੀਕ ਕੀਤੀ। ਉਹਨਾਂ ਕਿਹਾ ਕਿ ਰਾਸ਼ਟਰੀ ਪਾਰਟੀ ਹੁੰਦਿਆਂ ਵੀ BJP ਨੇ ਦੂਜੇ ਦਰਜੇ ਦਾ ਹੋਣਾ Punjab ਦੇ ਵਿੱਚ ਮੰਨਿਆ ਸੀ ਤੇ ਦਹਾਕਿਆਂ ਤੱਕ BJP ਸਿਰਫ 23 ਸ਼ਹਿਰੀ ਵਿਧਾਨ ਸਭਾ ਸੀਟਾਂ ਤੇ ਸੰਤੁਸ਼ਟ ਰਹੀ ਹੈ। ਸ਼੍ਰੋਮਣੀ akali dal ਪੇਂਡੂ ਖੇਤਰਾਂ ਦੇ ਵਿੱਚ ਅੱਗੇ ਵਧੀ, ਪਰ BJP ਦਾ ਪਿੰਡਾਂ ਦੇ ਵਿੱਚ ਵਿਕਾਸ ਰੁਕ ਗਿਆ ਸੀ। ਉਹਨਾਂ ਨੇ ਅੱਗੇ ਕਿਹਾ ਕਿ Punjab ਦੇ ਵਡੇਰੇ ਹਿੱਤਾਂ ਦੇ ਲਈ ਇੱਕ ਵਾਰ ਫੇਰ ਤੋਂ ਸਿਆਸੀ ਮਤਭੇਦ ਛੱਡ ਕੇ ਇੱਕ ਵਾਰ ਫੇਰ ਤੋਂ ਦੋਵਾਂ ਪਾਰਟੀਆਂ ਨੂੰ ਇੱਕ ਹੋਣਾ ਚਾਹੀਦਾ ਹੈ ਤੇ Punjab ਦੇ ਵਿੱਚ Punjab ਵਿਰੋਧੀ ਤਾਕਤਾਂ ਦਾ ਉਭਾਰ ਹੋ ਰਿਹਾ, ਇਹ ਵੀ ਗੱਲ ਉਹਨਾਂ ਨੇ ਕਹੀ ਹੈ। ਉਹਨਾਂ ਕਿਹਾ ਕਿ BJP ਤੇ ਅਕਾਲੀਆਂ ਨੂੰ Punjab ਦੇ ਹਿੱਤਾਂ ਦੇ ਲਈ ਇੱਕ ਵਾਰ ਫਿਰ ਤੋਂ ਇਕੱਠੇ ਹੋਣਾ ਚਾਹੀਦਾ ਹੈ। ਹਿੰਦੂ ਸਿੱਖ ਭਾਈਚਾਰੇ ਦੀ ਗੱਲ ਕਰਦੇ ਹੋਏ ਵੀ BJP ਪ੍ਰਧਾਨ ਹੈ ਜਿਹੜੇ ਉਹ ਨਜ਼ਰ ਆਏ ਨੇ। ਸੋ ਸ਼੍ਰੋਮਣੀ akali dal ਤੇ BJP ਦੀ ਗੱਠਜੋੜ ਦੇ ਹੱਕ ਦੇ ਵਿੱਚ ਨਿੱਤਰਦੇ ਹੋਏ ਨਜ਼ਰ ਆਏ ਨੇ ਸੁਨੀਲ ਜਾਖੜ। ਸੋ ਇੱਕ ਅਖਬਾਰ ਨੂੰ ਇੰਟਰਵਿਊ ਦਿੱਤਾ ਹੈ, ਇਸ ਇੰਟਰਵਿਊ ਦੇ ਆਧਾਰ ਤੇ ਸੁਨੀਲ ਜਾਖੜ ਦੇ ਵੱਲੋਂ ਇਹ ਸਾਰੀਆਂ ਗੱਲਾਂ ਕਹੀਆਂ ਗਈਆਂ ਨੇ। ਇਸ ਇੰਟਰਵਿਊ ਦੇ ਆਧਾਰ ਤੇ ਹੀ ਅਸੀਂ ਤੁਹਾਨੂੰ ਇਹ ਪੂਰੀ ਖਬਰ ਦੱਸ ਰਹੇ ਹਾਂ, ਜਿਸ ਦੇ ਵਿੱਚ ਸੁਨੀਲ ਜਾਖੜ ਇੱਕ ਵਾਰ ਫਿਰ ਤੋਂ ਦੋਵਾਂ ਪਾਰਟੀਆਂ ਦੇ ਗੱਠਜੋੜ ਦੀ ਗੱਲ ਕਰਦੇ ਹੋਏ ਨਜ਼ਰ ਆ ਰਹੇ ਨੇ। ਉਧਰ ਪੱਤਰਕਾਰਾਂ ਵੱਲੋਂ ਸ਼੍ਰੋਮਣੀ akali dal ਦੇ ਪ੍ਰਧਾਨ Sukhbir Singh Badal ਨੂੰ ਜਦੋਂ ਸੁਨੀਲ ਜਾਖੜ ਦੇ ਇਸ ਬਿਆਨ ਬਾਰੇ ਪੁੱਛਿਆ ਗਿਆ ਕਿ ਤੁਹਾਡਾ ਕੀ ਰਿਐਕਸ਼ਨ ਹੈ, ਸੁਨੀਲ ਜਾਖੜ ਗੱਠਜੋੜ ਬਾਰੇ ਗੱਲ ਕਰ ਰਹੇ ਨੇ, ਤਾਂ ਸੁਖਬੀਰ ਬਾਦਲ ਨੇ ਕਿਹਾ, ਸੁਖਬੀਰ ਬਾਦਲ ਨੇ ਗੋਲਮੋਲ ਜਵਾਬ ਦਿੱਤਾ, ਸਪਸ਼ਟ ਤੌਰ ਤੇ ਕੋਈ ਉੱਤਰ ਨਹੀਂ ਦਿੱਤਾ। ਸੁਖਬੀਰ ਬਾਦਲ ਟਾਲਦੇ ਹੋਏ ਵੀ ਨਜ਼ਰ ਆਏ ਨੇ ਸਪਸ਼ਟ ਤੌਰ ਤੇ ਉੱਤਰ ਦੇਣ ਨੂੰ। ਉਹਨਾਂ ਕਿਹਾ ਕਿ ਇੰਨਾ ਜ਼ਰੂਰ ਉਹਨਾਂ ਨੇ ਕਿਹਾ ਕਿ Punjab ਦੇ ਹਿੱਤਾਂ ਦੇ ਲਈ ਸ਼੍ਰੋਮਣੀ akali dal ਦੇ ਜਿਹੜੇ ਵਰਕਰ ਨੇ ਉਹ ਲਗਾਤਾਰ ਸ਼ਾਮਲ ਹੋ ਰਹੇ ਨੇ, ਹੋਰ ਵੀ ਕੋਈ ਸ਼ਾਮਲ ਹੋਣਾ ਚਾਹੇ ਤਾਂ ਸਵਾਗਤ ਹੈ।
ਅਤੇ ਉਹਨਾਂ ਕਿਹਾ ਕਿ ਦੇਖਦੇ ਹਾਂ ਅੱਗੇ ਕੀ ਬਣਦਾ ਹੈ। ਸੋ ਇਸ ਤਰ੍ਹਾਂ ਦੇ ਜਵਾਬ ਦਿੱਤੇ ਨੇ। ਸਪਸ਼ਟ ਤੌਰ ਤੇ ਇਹ ਨਹੀਂ ਕਿਹਾ ਕਿ ਸ਼੍ਰੋਮਣੀ akali dal ਚਾਹੁੰਦਾ ਹੈ ਕਿ BJP ਦੇ ਨਾਲ ਗੱਠਜੋੜ ਹੋ ਜਾਵੇ ਤੇ ਅਸੀਂ ਵੀ ਚਾਹੁੰਦੇ ਹਾਂ ਕਿ ਜਲਦ ਹੀ ਇਹ ਗੱਠਜੋੜ ਹੋਵੇ, ਇਸ ਤਰ੍ਹਾਂ ਨਹੀਂ। ਸੁਖਬੀਰ ਬਾਦਲ ਨੇ ਕਿਹਾ ਕਿ ਦੇਖਦੇ ਹਾਂ ਕਿ ਅੱਗੇ ਕੀ ਹੁੰਦਾ ਹੈ। ਸੋ ਸੁਖਬੀਰ ਬਾਦਲ ਵੀ ਸਪਸ਼ਟ ਨਹੀਂ ਨੇ, ਭਾਵ ਸਿੱਧੇ ਤੌਰ ਤੇ ਸੁਖਬੀਰ ਬਾਦਲ ਨੇ ਇਸ ਬਿਆਨ ਬਾਰੇ ਕੋਈ ਰਿਐਕਸ਼ਨ ਨਹੀਂ ਦਿੱਤਾ ਹੈ। ਪਰ ਆਉਣ ਵਾਲੇ ਦਿਨਾਂ ਦੇ ਵਿੱਚ ਹੁਣ ਇਹ ਗੱਲ ਦੇਖਣੀ ਹੋਵੇਗੀ, Punjab ਦੀ ਸਿਆਸੀ ਫਿਜ਼ਾ ਦੇ ਵਿੱਚ ਇਹ ਸਵਾਲ ਜੋ ਗੂੰਜ ਰਿਹਾ ਹੈ, ਇਸ ਦਾ ਜਵਾਬ ਕੀ ਮਿਲਦਾ ਹੈ। ਦੋਵੇਂ ਪਾਰਟੀਆਂ ਦੇ ਵੱਡੇ ਆਗੂਆਂ ਦੇ ਵੱਲੋਂ ਇੱਕ ਦੂਜੇ ਨਾਲ ਸੰਪਰਕ ਕਰਨ ਦੀ ਕੋਈ ਕੋਸ਼ਿਸ਼ ਕੀਤੀ ਜਾਂਦੀ ਹੈ, ਕੋਈ ਇਸ ਮੁੱਦੇ ਤੇ BJP ਦੀ ਹਾਈ ਕਮਾਂਡ ਦੇ ਨਾਲ ਕੋਈ ਮੁਲਾਕਾਤ ਹੁੰਦੀ ਹੈ ਜਾਂ ਸੁਖਬੀਰ ਸਿੰਘ ਬਾਦਲ ਆਪ ਇਸ ਦਿਸ਼ਾ ਦੇ ਵਿੱਚ ਕੋਈ ਕਦਮ ਚੁੱਕਦੇ ਨੇ ਜਾਂ ਸੁਨੀਲ ਜਾਖੜ ਸੁਖਬੀਰ ਸਿੰਘ ਬਾਦਲ ਨਾਲ ਕੋਈ ਮੁਲਾਕਾਤ ਕਰਦੇ ਨੇ, ਇਹ ਦੇਖਣ ਵਾਲੀ ਗੱਲ ਹੋਵੇਗੀ। ਫਿਲਹਾਲ ਸੁਨੀਲ ਜਾਖੜ ਦਾ ਇਹ ਬਿਆਨ ਸਿਆਸੀ ਫਿਜ਼ਾ ਦੇ ਵਿੱਚ ਇੱਕ ਵਾਰ ਫਿਰ ਤੋਂ Punjab ਦੀ ਸਿਆਸਤ ਦੇ ਵਿੱਚ ਗਰਮੀ ਲਿਆਉਂਦਾ ਹੋਇਆ ਨਜ਼ਰ ਆ ਰਿਹਾ ਹੈ, ਪਰ ਗੱਠਜੋੜ ਨੂੰ ਲੈ ਕੇ ਤਮਾਮ ਸਵਾਲ ਬਰਕਰਾਰ ਨੇ। ਦੇਖਣਾ ਇਹ ਹੋਵੇਗਾ ਕਿ ਆਉਂਦੇ ਦਿਨਾਂ ਦੇ ਵਿੱਚ ਜ਼ਮੀਨੀ ਪੱਧਰ ਤੇ ਇਸ ਦਿਸ਼ਾ ਵੱਲ ਕੋਈ ਕੰਮ ਹੁੰਦਾ ਹੈ ਜਾਂ ਨਹੀਂ ਹੁੰਦਾ। Wishav Warta ਦੇਖ ਰਹੇ ਹੋ ਤੁਸੀਂ, ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। Punjab BJP ਦੇ ਪ੍ਰਧਾਨ ਸੁਨੀਲ ਜਾਖੜ ਦੇ ਬਿਆਨ ਦੇ ਨਾਲ ਇੱਕ ਵਾਰ ਫਿਰ ਤੋਂ Punjab ਦੀ ਸਿਆਸੀ ਫਿਜ਼ਾ ਦੇ ਵਿੱਚ ਗਰਮੀ ਆ ਗਈ ਹੈ। ਇੱਕ ਵਾਰ ਫਿਰ ਤੋਂ ਇਹ ਸਵਾਲ ਉੱਠ ਖੜਾ ਹੋਇਆ ਹੈ ਕਿ Punjab ਦੇ ਵਿੱਚ BJP ਤੇ ਸ਼੍ਰੋਮਣੀ akali dal ਇੱਕ ਵਾਰ ਫਿਰ ਤੋਂ ਸਿਆਸੀ ਸਮਝੌਤਾ ਕਰਨਗੇ, ਇਕਜੁੱਟ ਨਜ਼ਰ ਆਉਣਗੇ? ਦੋਵੇਂ ਪਾਰਟੀਆਂ ਕੀ Punjab ਦੇ ਸਾਂਝੇ ਹਿੱਤਾਂ ਦੇ ਲਈ ਸਮਝੌਤਾ ਕਰ ਸਕਦੀਆਂ ਨੇ? 2027 ਦੀਆਂ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਕੀ ਦੋਵੇਂ ਪਾਰਟੀਆਂ Punjab ਦੇ ਵਿੱਚ ਸਿਆਸੀ ਤੌਰ ਤੇ ਇਕਜੁੱਟ ਨਜ਼ਰ ਆਉਣਗੀਆਂ? ਸੁਨੀਲ ਜਾਖੜ ਵੱਲੋਂ ਦਰਅਸਲ ਇੱਕ ਅਖਬਾਰ ਨੂੰ ਇੰਟਰਵਿਊ ਦਿੱਤਾ ਗਿਆ ਤੇ ਇਸ ਇੰਟਰਵਿਊ ਦੇ ਵਿੱਚ ਸੁਨੀਲ ਜਾਖੜ ਨੇ ਦੋਵਾਂ ਪਾਰਟੀਆਂ ਦੇ ਸਿਆਸੀ ਸਮਝੌਤੇ, ਗੱਠਜੋੜ ਬਾਰੇ ਵੱਡਾ ਬਿਆਨ ਦਿੱਤਾ ਹੈ। ਸੁਨੀਲ ਜਾਖੜ ਨੇ ਕਿਹਾ ਕਿ ਦੋਵੇਂ ਪਾਰਟੀਆਂ ਨੂੰ ਇੱਕ ਵਾਰ ਫਿਰ ਤੋਂ ਸਿਆਸੀ ਗੱਠਜੋੜ ਕਰਨਾ ਚਾਹੀਦਾ ਹੈ। Punjab ਦੇ ਹਿੱਤਾਂ ਨੂੰ ਧਿਆਨ ਦੇ ਵਿੱਚ ਰੱਖਦਿਆਂ ਹੋਇਆਂ ਦੋਵੇਂ ਪਾਰਟੀਆਂ ਇਕਜੁੱਟ ਹੋਣੀਆਂ ਚਾਹੀਦੀਆਂ ਨੇ। ਸੁਨੀਲ ਜਾਖੜ ਨੇ ਆਖਿਰ ਪੂਰੇ ਬਿਆਨ ਦੇ ਵਿੱਚ ਕੀ ਕਿਹਾ, ਤੁਹਾਨੂੰ ਦੱਸਦੇ ਹਾਂ। ਜਾਖੜ ਨੇ ਆਪਣੇ ਇੰਟਰਵਿਊ ਦੇ ਵਿੱਚ ਕਿਹਾ, ਦਰਅਸਲ ਇੱਕ ਅਖਬਾਰ ਨੂੰ ਜਾਖੜ ਨੇ ਇਹ ਇੰਟਰਵਿਊ ਦਿੱਤਾ ਗਿਆ, ਜਿਸ ਇੰਟਰਵਿਊ ਦੇ ਵਿੱਚ ਉਹਨਾਂ ਨੇ ਬਿਆਨ ਦਿੱਤਾ। ਆਪਣੇ ਇੰਟਰਵਿਊ 'ਚ ਉਹਨਾਂ ਨੇ ਕਿਹਾ ਕਿ Punjab ਦੇ ਵੱਡੇ ਹਿੱਤਾਂ ਨੂੰ ਦੇਖਦਿਆਂ ਅੱਤਵਾਦ ਦੇ ਕਾਲੇ ਦੌਰ ਦੇ ਵਿੱਚ 1996 ਦੇ ਵਿੱਚ ਵੀ BJP ਨੇ ਕੌਮੀ ਪਾਰਟੀ ਹੁੰਦਿਆਂ ਸ਼੍ਰੋਮਣੀ akali dal ਤੋਂ ਦੂਜੇ ਦਰਜੇ ਦਾ ਹੋਣਾ ਮੰਨਿਆ ਸੀ। ਭਾਵ ਜਦੋਂ ਸਰਕਾਰ ਦੇ ਵਿੱਚ ਸੀ ਤਾਂ ਪਹਿਲੇ ਨੰਬਰ ਤੇ ਜਿਹੜੀ ਸ਼੍ਰੋਮਣੀ akali dal ਪਾਰਟੀ ਸੀ ਤੇ ਫਿਰ BJP ਦਾ ਨੰਬਰ ਆਉਂਦਾ ਸੀ। ਸੋ ਸੁਨੀਲ ਜਾਖੜ ਨੇ ਵੀ ਇਸ ਗੱਲ ਦੀ ਤਸਦੀਕ ਕੀਤੀ। ਉਹਨਾਂ ਕਿਹਾ ਕਿ ਰਾਸ਼ਟਰੀ ਪਾਰਟੀ ਹੁੰਦਿਆਂ ਵੀ BJP ਨੇ ਦੂਜੇ ਦਰਜੇ ਦਾ ਹੋਣਾ Punjab ਦੇ ਵਿੱਚ ਮੰਨਿਆ ਸੀ ਤੇ ਦਹਾਕਿਆਂ ਤੱਕ BJP ਸਿਰਫ 23 ਸ਼ਹਿਰੀ ਵਿਧਾਨ ਸਭਾ ਸੀਟਾਂ ਤੇ ਸੰਤੁਸ਼ਟ ਰਹੀ ਹੈ। ਸ਼੍ਰੋਮਣੀ akali dal ਪੇਂਡੂ ਖੇਤਰਾਂ ਦੇ ਵਿੱਚ ਅੱਗੇ ਵਧੀ, ਪਰ BJP ਦਾ ਪਿੰਡਾਂ ਦੇ ਵਿੱਚ ਵਿਕਾਸ ਰੁਕ ਗਿਆ ਸੀ। ਉਹਨਾਂ ਨੇ ਅੱਗੇ ਕਿਹਾ ਕਿ Punjab ਦੇ ਵਡੇਰੇ ਹਿੱਤਾਂ ਦੇ ਲਈ ਇੱਕ ਵਾਰ ਫੇਰ ਤੋਂ ਸਿਆਸੀ ਮਤਭੇਦ ਛੱਡ ਕੇ ਇੱਕ ਵਾਰ ਫੇਰ ਤੋਂ ਦੋਵਾਂ ਪਾਰਟੀਆਂ ਨੂੰ ਇੱਕ ਹੋਣਾ ਚਾਹੀਦਾ ਹੈ ਤੇ Punjab ਦੇ ਵਿੱਚ Punjab ਵਿਰੋਧੀ ਤਾਕਤਾਂ ਦਾ ਉਭਾਰ ਹੋ ਰਿਹਾ, ਇਹ ਵੀ ਗੱਲ ਉਹਨਾਂ ਨੇ ਕਹੀ ਹੈ। ਉਹਨਾਂ ਕਿਹਾ ਕਿ BJP ਤੇ ਅਕਾਲੀਆਂ ਨੂੰ Punjab ਦੇ ਹਿੱਤਾਂ ਦੇ ਲਈ ਇੱਕ ਵਾਰ ਫਿਰ ਤੋਂ ਇਕੱਠੇ ਹੋਣਾ ਚਾਹੀਦਾ ਹੈ। ਹਿੰਦੂ ਸਿੱਖ ਭਾਈਚਾਰੇ ਦੀ ਗੱਲ ਕਰਦੇ ਹੋਏ ਵੀ BJP ਪ੍ਰਧਾਨ ਹੈ ਜਿਹੜੇ ਉਹ ਨਜ਼ਰ ਆਏ ਨੇ। ਸੋ ਸ਼੍ਰੋਮਣੀ akali dal ਤੇ BJP ਦੀ ਗੱਠਜੋੜ ਦੇ ਹੱਕ ਦੇ ਵਿੱਚ ਨਿੱਤਰਦੇ ਹੋਏ ਨਜ਼ਰ ਆਏ ਨੇ ਸੁਨੀਲ ਜਾਖੜ। ਸੋ ਇੱਕ ਅਖਬਾਰ ਨੂੰ ਇੰਟਰਵਿਊ ਦਿੱਤਾ ਹੈ, ਇਸ ਇੰਟਰਵਿਊ ਦੇ ਆਧਾਰ ਤੇ ਸੁਨੀਲ ਜਾਖੜ ਦੇ ਵੱਲੋਂ ਇਹ ਸਾਰੀਆਂ ਗੱਲਾਂ ਕਹੀਆਂ ਗਈਆਂ ਨੇ। ਇਸ ਇੰਟਰਵਿਊ ਦੇ ਆਧਾਰ ਤੇ ਹੀ ਅਸੀਂ ਤੁਹਾਨੂੰ ਇਹ ਪੂਰੀ ਖਬਰ ਦੱਸ ਰਹੇ ਹਾਂ, ਜਿਸ ਦੇ ਵਿੱਚ ਸੁਨੀਲ ਜਾਖੜ ਇੱਕ ਵਾਰ ਫਿਰ ਤੋਂ ਦੋਵਾਂ ਪਾਰਟੀਆਂ ਦੇ ਗੱਠਜੋੜ ਦੀ ਗੱਲ ਕਰਦੇ ਹੋਏ ਨਜ਼ਰ ਆ ਰਹੇ ਨੇ। ਉਧਰ ਪੱਤਰਕਾਰਾਂ ਵੱਲੋਂ ਸ਼੍ਰੋਮਣੀ akali dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਜਦੋਂ ਸੁਨੀਲ ਜਾਖੜ ਦੇ ਇਸ ਬਿਆਨ ਬਾਰੇ ਪੁੱਛਿਆ ਗਿਆ ਕਿ ਤੁਹਾਡਾ ਕੀ ਰਿਐਕਸ਼ਨ ਹੈ, ਸੁਨੀਲ ਜਾਖੜ ਗੱਠਜੋੜ ਬਾਰੇ ਗੱਲ ਕਰ ਰਹੇ ਨੇ, ਤਾਂ ਸੁਖਬੀਰ ਬਾਦਲ ਨੇ ਕਿਹਾ, ਸੁਖਬੀਰ ਬਾਦਲ ਨੇ ਗੋਲਮੋਲ ਜਵਾਬ ਦਿੱਤਾ, ਸਪਸ਼ਟ ਤੌਰ ਤੇ ਕੋਈ ਉੱਤਰ ਨਹੀਂ ਦਿੱਤਾ। ਸੁਖਬੀਰ ਬਾਦਲ ਟਾਲਦੇ ਹੋਏ ਵੀ ਨਜ਼ਰ ਆਏ ਨੇ ਸਪਸ਼ਟ ਤੌਰ ਤੇ ਉੱਤਰ ਦੇਣ ਨੂੰ। ਉਹਨਾਂ ਕਿਹਾ ਕਿ ਇੰਨਾ ਜ਼ਰੂਰ ਉਹਨਾਂ ਨੇ ਕਿਹਾ ਕਿ Punjab ਦੇ ਹਿੱਤਾਂ ਦੇ ਲਈ ਸ਼੍ਰੋਮਣੀ akali dal ਦੇ ਜਿਹੜੇ ਵਰਕਰ ਨੇ ਉਹ ਲਗਾਤਾਰ ਸ਼ਾਮਲ ਹੋ ਰਹੇ ਨੇ, ਹੋਰ ਵੀ ਕੋਈ ਸ਼ਾਮਲ ਹੋਣਾ ਚਾਹੇ ਤਾਂ ਸਵਾਗਤ ਹੈ, ਅਤੇ ਉਹਨਾਂ ਕਿਹਾ ਕਿ ਦੇਖਦੇ ਹਾਂ ਅੱਗੇ ਕੀ ਬਣਦਾ ਹੈ। ਸੋ ਇਸ ਤਰ੍ਹਾਂ ਦੇ ਜਵਾਬ ਦਿੱਤੇ ਨੇ। ਸਪਸ਼ਟ ਤੌਰ ਤੇ ਇਹ ਨਹੀਂ ਕਿਹਾ ਕਿ ਸ਼੍ਰੋਮਣੀ akali dal ਚਾਹੁੰਦਾ ਹੈ ਕਿ BJP ਦੇ ਨਾਲ ਗੱਠਜੋੜ ਹੋ ਜਾਵੇ ਤੇ ਅਸੀਂ ਵੀ ਚਾਹੁੰਦੇ ਹਾਂ ਕਿ ਜਲਦ ਹੀ ਇਹ ਗੱਠਜੋੜ ਹੋਵੇ, ਇਸ ਤਰ੍ਹਾਂ ਨਹੀਂ। ਸੁਖਬੀਰ ਬਾਦਲ ਨੇ ਕਿਹਾ ਕਿ ਦੇਖਦੇ ਹਾਂ ਕਿ ਅੱਗੇ ਕੀ ਹੁੰਦਾ ਹੈ। ਸੋ ਸੁਖਬੀਰ ਬਾਦਲ ਵੀ ਸਪਸ਼ਟ ਨਹੀਂ ਨੇ, ਭਾਵ ਸਿੱਧੇ ਤੌਰ ਤੇ ਸੁਖਬੀਰ ਬਾਦਲ ਨੇ ਇਸ ਬਿਆਨ ਬਾਰੇ ਕੋਈ ਰਿਐਕਸ਼ਨ ਨਹੀਂ ਦਿੱਤਾ ਹੈ। ਪਰ ਆਉਣ ਵਾਲੇ ਦਿਨਾਂ ਦੇ ਵਿੱਚ ਹੁਣ ਇਹ ਗੱਲ ਦੇਖਣੀ ਹੋਵੇਗੀ, Punjab ਦੀ ਸਿਆਸੀ ਫਿਜ਼ਾ ਦੇ ਵਿੱਚ ਇਹ ਸਵਾਲ ਜੋ ਗੂੰਜ ਰਿਹਾ ਹੈ, ਇਸ ਦਾ ਜਵਾਬ ਕੀ ਮਿਲਦਾ ਹੈ। ਦੋਵੇਂ ਪਾਰਟੀਆਂ ਦੇ ਵੱਡੇ ਆਗੂਆਂ ਦੇ ਵੱਲੋਂ ਇੱਕ ਦੂਜੇ ਨਾਲ ਸੰਪਰਕ ਕਰਨ ਦੀ ਕੋਈ ਕੋਸ਼ਿਸ਼ ਕੀਤੀ ਜਾਂਦੀ ਹੈ, ਕੋਈ ਇਸ ਮੁੱਦੇ ਤੇ BJP ਦੀ ਹਾਈ ਕਮਾਂਡ ਦੇ ਨਾਲ ਕੋਈ ਮੁਲਾਕਾਤ ਹੁੰਦੀ ਹੈ ਜਾਂ ਸੁਖਬੀਰ ਸਿੰਘ ਬਾਦਲ ਆਪ ਇਸ ਦਿਸ਼ਾ ਦੇ ਵਿੱਚ ਕੋਈ ਕਦਮ ਚੁੱਕਦੇ ਨੇ ਜਾਂ ਸੁਨੀਲ ਜਾਖੜ ਸੁਖਬੀਰ ਸਿੰਘ ਬਾਦਲ ਨਾਲ ਕੋਈ ਮੁਲਾਕਾਤ ਕਰਦੇ ਨੇ, ਇਹ ਦੇਖਣ ਵਾਲੀ ਗੱਲ ਹੋਵੇਗੀ। ਫਿਲਹਾਲ।